ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਨਾਲ ਹੈਗੇ ਵੱਡੇ ਵੀਰ ਜੀ ਦਵਿੰਦਰ ਜੀ ਸੇਖੋਂ ਸਾਹਿਬ, ਈਸੇਵਾਲ ਪਿੰਡ। ਬਾਈ ਜੀ ਉਹਨਾਂ ਦਾ ਨਾ ਕਾਰੋਬਾਰ ਪਿੱਛੇ ਤੁਸੀਂ ਸਾਰੇ ਨਿਗਾਹ ਮਾਰ ਹੀ ਲੈਣੀ ਹੈ ਤੇ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾ ਵੀ ਦੇਣਾ। ਕੁਛ ਤਾਂ ਆਪਾਂ ਜਾਣਕਾਰੀ ਵੀਰੇ ਤੋਂ ਲਵਾਂਗੇ ਟਰੈਕਟਰਾਂ ਦੀ ਵੀ, ਬਾਕੀ ਜਿਹੜੇ ਜਿਹੜੇ ਇੰਪਲੀਮੈਂਟ ਵੀਰੇ ਹੋਣੀ ਵਰਤਦੇ ਆ। ਪਿੱਛੇ ਆਪਣੇ ਦੋਨੇ ਖੜੇ ਆ john Deere, ਜ਼ਿਆਦੇ ਵੀਰੇ ਕੋਲ john Deere ਹੀ ਆ, ਤੇ ਆਪਾਂ ਵੀਰੇ ਤੋਂ ਇਹਨਾਂ ਬਾਰੇ ਵੀ ਜਾਣਕਾਰੀ ਸਾਰੀ ਲਵਾਂਗੇ ਤੇ ਖੇਤੀਬਾੜੀ ਬਾਰੇ ਵੀ ਜੋ ਵੀ ਰਿਲੇਟਡ ਵੀਰੇ ਨੇ, ਜੋ ਵੀਰੇ ਨੂੰ ਅੱਜ ਕੱਲ੍ਹ ਦਾ ਐਕਸਪੀਰੀਅੰਸ ਆ ਅੱਜ ਤੱਕ ਦਾ, ਸਾਰਾ ਵੀਰੇ ਨੂੰ ਪੁੱਛਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ ਬਿਲਕੁਲ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਸਾਡੇ ਕੋਲ ਆਏ ਤੇ ਸਾਨੂੰ ਇੰਨੇ ਲਾਇਕ ਸਮਝਿਆ ਵੀ ਤੁਸੀਂ ਮਾੜਾ ਮੋਟਾ ਕੁਛ ਪੰਜਾਬ ਨੂੰ ਜਾਂ ਆਪਾਂ ਕਿਸੇ ਨੂੰ ਕੁਛ ਦੱਸ ਸਕੀਏ, ਹੈ ਨਾ।
ਧੰਨਵਾਦ ਬਾਈ ਜੀ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਈ ਜੀ, ਧੰਨਵਾਦ ਤੁਹਾਡਾ ਵੀ ਬਾਈ ਜੀ।
ਤੇ ਤੇ ਮੈਂ ਗੱਲ ਕਰਦਾ ਆਪਣੇ ਜੀਵਨ ਬਾਰੇ ਜਾਂ ਆਪਣੀ ਜ਼ਿੰਦਗੀ ਬਾਰੇ, ਕਿਉਂਕਿ ਆਪਾਂ ਆਪ ਤੋਂ ਸਟਾਰਟ ਕਰਾਂਗੇ, ਅਗਲੇ ਬਾਰੇ ਫੇਰ ਗੱਲ ਕਰਾਂਗੇ, ਹੈ ਨਾ।
ਹਾਂਜੀ, ਸਹੀ ਗੱਲ ਆ ਬਾਈ ਜੀ, ਜੋ ਆ ਪ੍ਰੈਕਟੀਕਲ
ਮੈਂ ਤਰਾਨਵੇਂ ਵਿੱਚ ਖੇਤੀ ਕਰਨ ਲੱਗ ਗਿਆ ਸੀ।
ਸਟਾਰਟਿੰਗ।
ਸਟਾਰਟਿੰਗ ਤਰਾਨਵੇਂ ਵਿੱਚ ਖੇਤੀ ਸਾਡੇ ਪਹਿਲਾਂ ਵੀ ਕਰਦੇ ਸੀ।
ਹਾਂਜੀ
ਸਾਡਾ ਜਿਹੜੀ ਸਾਡਾ ਮੰਨ ਲਾ ਆਪਾਂ ਕਈ ਜੁਆਇੰਟ ਫੈਮਿਲੀ ਕਹਿੰਦੇ ਅਸੀਂ ਇਕੱਠ ਕਹਿੰਦੇ ਆ ਵੀ ਸਾਡਾ ਇਕੱਠ ਸੀਗਾ।
ਹਾਂ,
ਮੇਰੇ ਬਾਪੂ ਹੁਣੀ ਤਿੰਨ ਭਾਈ ਸੀਗੇ।
ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਸਾਡਾ ਕੰਮ ਸੀ, ਮੱਝਾਂ ਗਾਈਆਂ ਵੀ ਅਸੀਂ ਖੁੱਲ੍ਹੀਆਂ ਰੱਖਦੇ ਹੁੰਦੇ ਸੀ।
ਓਕੇ,
ਖੇਤੀ ਉਦੋਂ ਤਕਰੀਬਨ ਅਸੀਂ ਪੰਜਾਹ ਤੋਂ ਸੱਠ ਕਿੱਲੇ ਦੀ ਕਰਦੇ ਹੁੰਦੇ ਸੀ ਤੇ ਦੋ ਫਸਲਾਂ ਦੀ ਅਸੀਂ ਖੇਤੀ ਕਰਦੇ ਹੁੰਦੇ ਸੀਗੇ, ਕਣਕ ਤੇ ਝੋਨੇ ਦੀ।
ਠੀਕ ਹੈ ਵੀਰ ਜੀ। ਝੋਨਾ ਕਣਕ, ਠੀਕ ਹੈ ਜੀ,
ਸਾਡੇ ਏਰੀਏ ਜਦੋਂ ਆਲੂਆਂ ਦਾ ਜਿਹੜਾ ਇਹ ਰਿਵਾਜ ਨਹੀਂ ਸੀਗਾ, ਲਾਉਂਦਾ ਸੀ ਤਕਰੀਬਨ ਕੋਈ ਕਾ ਟਾਵਾਂ ਇੱਕ ਇੱਕ ਅੱਧਾ ਘਰ ਲਾਉਂਦਾ ਹੁੰਦਾ ਸੀ ਏਰੀਆ ਟਾਵਾਂ।
ਠੀਕ ਹੈ ਜੀ। ਵੀ ਟਾਵੇਂ ਟਾਵੇਂ ਜਦੋਂ ਸਟਾਰਟ ਹੋਇਆ ਉਹ ਕੰਮ।
ਹਾਂ ਬਿਲਕੁਲ ਬਿਲਕੁਲ ਹਾਂ।
ਹਾਂਜੀ,
ਤਰਾਨਵੇਂ ਦੇ ਵਿੱਚ, ਚੁਰਾਨਵੇਂ ਦੇ ਵਿੱਚ ਮੈਂ ਸਾਡੇ ਕੋਲ ਪਹਿਲਾਂ ਪੱਚੀ ਗ੍ਰਾਮ ਟਰੈਕਟਰ ਸੀ, ਚੁਰਾਨਵੇਂ ਦੇ ਵਿੱਚ ਅਸੀਂ ਫੋਰ ਟਰੈਕਟਰ ਲਿਆਂਦਾ ਦੋ ਲੱਖ ਚੌਦਾਂ ਹਜ਼ਾਰ ਦਾ।
ਦੋ ਲੱਖ ਚੌਦਾਂ ਦਾ ਨਵਾਂ।
ਹਾਂਜੀ ਹਾਂ, ਨਵਾਂ।
ਠੀਕ ਹੈ ਜੀ।
ਤੇ ਤਕਰੀਬਨ ਹਾਂ ਜੀ, ਜਦੋਂ ਲਿਆਂਦਾ ਤਾਂ ਮੇਰੇ ਨੂੰ ਪੜ੍ਹਾਈ ਦਾ ਤਾਂ ਸ਼ੌਂਕ ਹੈ ਨਹੀਂ ਸੀ।
ਆ ਜਾਓ ਛਾਵੇਂ ਵੀਰ ਨੂੰ ਵੀ ਕਰ ਲਈਏ। ਹਾਂਜੀ ਹਾਂਜੀ
ਠੀਕ ਆ ਵੀ ਅੱਜ ਐਂ ਵੀ ਲੱਗਦਾ ਵੀ ਉਦੋਂ ਲੱਗਦਾ ਵੀ ਜਦੋਂ ਕਹਿੰਦੇ ਯਾਰ ਤੂੰ ਪੜ੍ਹਦਾ ਨਹੀਂ ਵੀ ਤੂੰ ਭੁੱਖਾ ਮਰੇਗਾ, ਤੇ ਅੱਜ ਪਰ ਐਂ ਲੱਗਦਾ ਵੀ ਪਰਮਾਤਮਾ ਦੇ ਰੰਗ ਨੇ ਵੀ ਆਪਾਂ ਬਹੁਤ ਵਧੀਆ ਰਹਿ ਗਏ।
ਹਾਂਜੀ, ਵਧੀਆ ਰਹਿ ਗਏ।
ਤੇ ਮੈਂ ਸਕੂਲੋਂ ਹਟ ਗਿਆ ਦਸਵੀਂ ਕਲਾਸ ਚੋਂ, ਨੌਵੀਂ ਦੇ ਵਿੱਚੋਂ ਮੇਰਾ ਵਾਸਤਾ ਵੀ ਸਕੂਲੇ ਹੀ ਰਹਿ ਗਿਆ।
ਅੱਛਾ ਜੀ। ਹਾਂਜੀ,
ਮੈਂ ਆਪਦਾ ਉੱਥੇ ਹੀ ਛੱਡਤਾ, ਮੈਂ ਆਪਦਾ ਵਾਸਤਾ ਵੀ ਨਹੀਂ ਲੈ ਕੇ ਆਇਆ।
ਉਹ ਉੱਥੇ ਛੱਡਤਾ।
ਤੇ ਆਉਣ ਸਾਰ ਆਪਾਂ ਟਰੈਕਟਰ ਤੇ ਚੜ੍ਹ ਗਏ ਤੇ ਖੇਤੀ
ਠੀਕ ਹੈ ਜੀ। ਜਿਹੜਾ ਪਹਿਲਾ ਟਰੈਕਟਰ ਸੀ ਜਦੋਂ ਮਤਲਬ ਤੁਸੀਂ ਸਟਾਰਟ ਕਰਿਆ,
ਪਹਿਲਾਂ ਆਪਣੇ ਕੋਲ ਪੱਚੀ ਗ੍ਰਾਮ ਟਰੈਕਟਰ ਹੁੰਦਾ ਸੀ।
ਤੁਸੀਂ ਉਹ ਤੋਂ ਸਟਾਰਟ ਕਰਿਆ,
ਹਾਂ, ਪੱਚੀ ਗ੍ਰਾਮ ਟਰੈਕਟਰ ਮੈਂ ਚਲਾਇਆ, ਪਰ ਸਾਲ ਖੰਡ ਚਲਾਇਆ, ਬੜਾ ਨਹੀਂ।
ਉਦੋਂ ਬਾਅਦ ਫਿਰ
ਉਦੋਂ ਬਾਅਦ ਫੋਰ ਟਰੈਕਟਰ ਲਿਆ ਚੁਰਾਨਵੇਂ ਦੇ ਵਿੱਚ, ਛੱਤੀ ਸੌ ਫੋੜ।
ਫੋਰਡ ਜੋ ਆਪਣੇ ਚੁਰਾਨਵੇਂ ਛੱਤੀ ਸੌ, ਜਿਹੜੇ ਮਤਲਬ ਫੋਰਡ ਹੀ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹਾਂ ਹਾਂ, ਫੋਰ ਟਰੈਕਟਰ ਸਾਡੇ ਫੋਰ ਟਰੈਕਟਰ ਬਹੁਤ ਹੁੰਦਾ ਸੀ ਪਿੰਡਾਂ 'ਚ ਸਾਡੇ ਫੋਰ ਟਰੈਕਟਰ।
ਠੀਕ ਹੈ ਜੀ।
ਉਦੋਂ ਫੋਰ ਟਰੈਕਟਰ ਦੀ ਬੜੀ ਚੜ੍ਹਾਈ ਹੁੰਦੀ ਸੀਗੀ।
ਬਹੁਤ ਬੱਲੇ ਬੱਲੇ ਸੀ ਫੋਰਡ ਤੇ ਨਾਟ ਕਰੇ ਸੀ।
ਹਾਂ ਤੇ ਹਾਂ ਤੇ ਖੇਤੀ ਸੀ ਉਸ ਸਾਲ ਉਹ ਟਰੈਕਟਰ ਲੈ ਕੇ ਖੇਤੀ ਵਧਾ ਲਈ ਨਾਲ। ਜੇ ਮੰਨ ਲਾ ਪਹਿਲਾਂ ਪੱਚੀ ਤੀਹ ਕਿੱਲੇ ਦੀ ਖੇਤੀ ਕਰਦੇ, ਫਿਰ ਆਪਾਂ ਪੰਜਾਹ ਕਿੱਲੇ ਦੀ ਕਰਨ ਲੱਗ ਗਏ ਹੌਲੀ ਹੌਲੀ, ਯਾਨੀ ਬਹੁਤ ਟਾਈਮ ਸੱਠ ਕਿੱਲੇ ਦੀ ਖੇਤੀ, ਸੱਤਰ ਕਿੱਲੇ ਦੀ ਖੇਤੀ ਕਰੀ ਆ ਉਹ ਟਰੈਕਟਰ ਦੇ ਨਾਲ, ਫੋਰ ਟਰੈਕਟਰ ਦੇ ਨਾਲ।
ਠੀਕ ਹੈ। ਵੀ ਗਾਂਹ। ਠੀਕ ਹੈ ਜੀ, ਠੀਕ ਹੈ ਜੀ,
ਫਿਰ ਦੋ ਹਜ਼ਾਰ ਚਾਰ ਦੇ ਵਿੱਚ ਅਰਜਨ ਟਰੈਕਟਰ ਲਿਆ, ਫੋਰ ਟਰੈਕਟਰ ਸੇਲ ਕਰਤਾ ਸੀ ਆਪਾਂ।
ਠੀਕ ਹੈ ਜੀ।
ਇੱਦਾਂ ਹੀ ਕੰਮ ਚੱਲੀ ਗਿਆ ਖੇਤੀ ਦਾ, ਬੜਾ ਸ਼ੌਂਕ ਸੀ ਖੇਤੀ ਨੂੰ, ਸਾਡੇ ਟਿੱਬੇ ਬਹੁਤ ਹੁੰਦੇ ਇੱਥੇ।
ਹੂੰ।
ਤੇ ਕਿਉਂਕਿ ਚਲੋ ਆਪਣੀ ਮਿਹਨਤ ਬਹੁਤ ਘੱਟ ਆ, ਸਾਡੇ ਬਜ਼ੁਰਗਾਂ ਦੀ ਮਿਹਨਤ ਜ਼ਿਆਦਾ ਆ। ਜੇ ਮੈਂ ਕਹਿਦਾ ਜੇ ਮੈਂ ਕਹਿੰਦਾ ਮੈਂ ਉੱਠ ਕੇ ਇਹ ਕੀਤਾ, ਹਾਂ ਕੀਤਾ ਜ਼ਰੂਰ ਆ, ਸਾਡੇ ਬਾਪੂਆਂ ਨੇ ਪਹਿਲਾਂ ਕੰਮ ਬਹੁਤ ਕੀਤਾ।
ਹਾਂ,
ਸਾਡੀਆਂ ਜਿਹੜੀਆਂ ਜ਼ਮੀਨਾਂ ਸੀ ਇਹ ਬਹੁਤ ਮਾੜੀਆਂ ਸੀ।
ਜ਼ਮੀਨਾਂ ਹਾਂ ਬਾਅਦ ਉਹਨਾਂ ਨੇ ਆਪਾਂ ਨੂੰ ਕਰਕੇ ਦਿੱਤੀਆਂ।
ਹਾਂ, ਸਾਡੇ ਤਾਂ ਟਿੱਬੇ ਏਡੇ ਏਡੇ ਉੱਚੇ ਸੀਗੇ ਇੱਥੇ, ਜਿਵੇਂ ਸਾਡੇ ਪਿੰਡ ਦੇ ਵਿੱਚ ਹੁਣ ਵੀ ਦੱਸਦੇ ਸਾਡੇ ਬਜ਼ੁਰਗ, ਮੁੱਲਾਂਪੁਰ ਤੋਂ ਸਾਡੇ ਨਾ ਇੱਥੇ ਨਾਲ ਦੇ ਪਿੰਡਾਂ 'ਚ ਬੱਸ ਹੋ ਕੇ ਨਿਕਲ ਸੀ, ਲੁਧਿਆਣੇ ਨੂੰ ਜਾਂਦੀ ਸੀ।
ਹਾਂਜੀ, ਠੀਕ ਹੈ ਜੀ।
ਜਦੋਂ ਕਿਤੇ ਜ਼ਿਆਦਾ ਹਨੇਰੀ ਆ ਜਾਂਦੀ ਸੀ ਤਾਂ ਸੜਕ ਤੇ ਟਿੱਬਿਆਂ ਨਾਲ ਉਹ ਜਿਹੜੀ ਮਿੱਟੀ ਸੜਕ ਲੁਕ ਜਾਂਦੀ ਸੀ, ਫਿਰ ਕਰਾਹ ਨਾ ਪਰੇ ਕਰ ਪਰੇ ਘਰੇ ਵਰਨੀ ਪੈਂਦੀ ਸੀ।
ਹੂੰ, ਵੀ ਰੇਤਾ ਜਿਹਾ ਉੱਡ ਕੇ। ਠੀਕ ਹੈ ਜੀ।
ਚਲੋ ਅੱਜ ਹੋਰ ਕੱਲ੍ਹ ਹੋਰ ਕੰਮ ਕਰਦੇ ਗਏ।
ਹੂੰ।
ਦੋ ਹਜ਼ਾਰ ਪੰਜ ਦੇ ਵਿੱਚ ਆਲੂਆਂ ਦਾ ਕੰਮ ਸਟਾਰਟ ਕੀਤਾ ਨਾਲ ਥੋੜ੍ਹਾ ਜਿਹਾ ਮੇਰਾ ਸੀ, ਮੈਂ ਇੱਕ ਮੇਰਾ ਨਾਲ ਮੇਰਾ ਇੱਕ ਦੋਸਤ ਸੀ।
ਠੀਕ ਹੈ ਜੀ।
ਮੈਂ ਇੱਕ ਗੱਲ ਹਟਵੀਂ ਕਰਨੀ ਚਾਹੁੰਦਾ ਵੀ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਤੁਹਾਡੇ ਚੰਗੇ ਦੋਸਤ ਹੋਣੇ ਬਹੁਤ ਜ਼ਰੂਰੀ ਆ।
ਠੀਕ ਹੈ ਜੀ। ਹੂੰ ਹੂੰ। ਬਹੁਤ ਜੀ।
ਜਿਹੜੇ ਚੰਗੇ ਨੇ ਦੋਸਤ ਬਣਾਓ ਚੰਗੇ, ਬਿਲਕੁਲ ਕੋਈ ਫਾਇਦਾ ਨਹੀਂ ਉਹਨਾਂ ਦਾ।
ਹੂੰ। ਭੀੜ ਨਾ ਇਕੱਠੀ ਕਰੋ।
ਤੇ ਦੂਜੀ ਗੱਲ ਵੀ ਤੁਸੀਂ ਆਪਦਾ ਮਨ ਪਹਿਲਾਂ ਸਾਫ਼ ਰੱਖੋ, ਤਰੱਕੀ ਤੁਹਾਨੂੰ ਤਾਂ ਮਿਲਣੀ ਆ।
ਹੂੰ। ਹੂੰ।
ਦਿਲ ਵਿੱਚ ਬੇਈਮਾਨੀ ਨਾ ਰੱਖੋ ਤੇ ਘਬਰਾਓ ਨਾ।
ਸਹੀ ਗੱਲ ਹੈ। ਹੂੰ। ਹਾਂ
ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਨੇ, ਪਰ ਹਾਂ ਦਿਲ ਸਾਫ਼ ਰੱਖ ਕੇ ਕੰਮ ਕਰੋ।
ਹਾਂ, ਚੰਗਾ ਮਾੜਾ ਟਾਈਮ ਸਭ ਤੇ ਉਹ ਤਾਂ ਰੱਬ ਨੇ ਵਿਖਾਉਣਾ ਹੀ।
ਹਾਂ, ਭਰੋਸਾ ਰੱਖੋ, ਹੈ ਨਾ।
ਹੂੰ।
ਮੈਂ ਦੇ ਨਾਲ ਜਿਹੜੇ ਚੰਗੇ ਦੋਸਤ ਸੀ, ਮੈਂ ਇੱਥੇ ਤੱਕ ਪਹੁੰਚਿਆ ਚੰਗੇ ਦੋਸਤਾਂ ਕਰਕੇ ਪਹੁੰਚਿਆ। ਮੇਰੇ ਦੋਸਤਾਂ ਨੇ ਮੈਨੂੰ ਪੈਲੀਆਂ ਠੇਕੇ ਦਵਾਈਆਂ, ਮੈਂ ਉਹ ਬਾਹੀਆਂ।
ਠੀਕ ਹੈ ਜੀ। ਹੂੰ।
ਅੱਜ ਮੈਂ ਮੰਨ ਕੇ ਚੱਲੋ ਸੌ ਤੋਂ ਉੱਪਰ ਖੇਤੀ ਕਰਦਾ, ਠੀਕ ਹੈ ਨਾ।
ਹੂੰ। ਠੀਕ ਹੈ ਜੀ।
ਉਹ ਆਪਣੇ ਦੋਸਤਾਂ ਦੇ ਮਜ਼ਦੂਰੀ ਕਰਦਾ, ਚੰਗੇ ਦੋਸਤਾਂ।
ਧੰਨਵਾਦ ਭਰਾ ਜੀ ਸਾਰੇ ਵੀਰਾਂ ਦਾ, ਜਿਹੜਾ ਵੀਰਾਂ ਦਾ ਕਰਦਾ ਹੀ ਪਿਆ।
ਹਾਂ, ਜਿਹੜੇ ਵੀ ਹਾਂ ਬਿਲਕੁਲ ਬੂ ਸਾਰਿਆਂ ਦਾ ਦਿਲੋਂ ਧੰਨਵਾਦ ਕਰ ਜਿਨ੍ਹਾਂ ਨੇ ਮੇਰਾ ਇੱਥੇ ਤੱਕ ਸਾਥ ਦਿੱਤਾ, ਅੱਜ ਵੀ ਦਿੰਦੇ ਆਪਣਾ ਸਾਥ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਵੀਰੇ।
ਫੇਰ ਕੀ ਹੋਇਆ, ਮਸ਼ੀਨਰੀ ਕੰਨੀ ਨੂੰ ਹੌਲੀ ਹੌਲੀ ਚੱਲ ਪਏ।
ਹੂੰ।
ਦੋ ਹਜ਼ਾਰ ਪੰਜ ਦੇ ਵਿੱਚ ਦੋ ਕਿੱਲੇ ਆਲੂ ਲਾਏ।
ਹੂੰ।
ਫਿਰ ਇੱਕ ਇਹੋ ਜਿਹਾ ਦੌਰ ਆਇਆ ਵਿਚਾਲੇ ਸੱਤ ਦੇ ਵਿੱਚ, ਜਿਹੜੇ ਪੰਜ ਚਾਰ ਕਿੱਲੋ ਅਸੀਂ ਬੰਦ ਕਰਤੇ ਵੀ ਯਾਰ ਆਲੂ ਨਹੀਂ ਲਾਇਆ ਕਰਨੇ ਆਲੂ।
ਹਾਂਜੀ। ਬੰਦ ਕਰਤੇ, ਡਾਊਨਫਾਲ ਆ ਗਿਆ, ਘਾਟਾ ਪੈ ਗਿਆ ਹੋਣਾ।
ਹਾਂ, ਕਿਉਂਕਿ ਗੱਲ ਕੀ ਸੀ, ਮੇਰਾ ਨਹੀਂ ਸੀ ਮਨ ਕਰਦਾ, ਸਾਡਾ ਸਾਂਝਾ ਪਰਿਵਾਰ ਕਰਕੇ ਸਾਡੇ ਤਾਏ ਚਾਚੇ ਉਹ ਇਸ ਚੀਜ਼ ਨੂੰ ਨਹੀਂ ਸੀ ਚੰਗਾ ਸਮਝਦੇ।
ਹਾਂ। ਹਾਂਜੀ।
ਉਹ ਕਹਿੰਦੇ ਵੀ ਯਾਰ ਆਪਾਂ ਆਪਣੇ ਪੈਸੇ ਨਾਲ ਹੀ ਕੰਮ ਕਰਨਾ, ਵੀ ਆਪਾਂ ਕਰਜ਼ੇ ਤੋਂ ਡਰਨਾ, ਕਿਉਂਕਿ ਉਹ ਇੱਕ ਦੌਰ ਵੀ ਇਹੋ ਜਿਹਾ ਹੁੰਦਾ ਸੀ।
ਹਾਂ। ਹਾਂ। ਹੂੰ।
ਅੱਜ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ, ਜਿਹੜੇ ਨਵੇਂ ਮੁੰਡੇ ਖੇਤੀ ਕਰਦੇ ਆ, ਵੀ ਵੱਧ ਤੋਂ ਵੱਧ ਕਰਜ਼ੇ ਤੋਂ ਬਚੋ।
ਹਾਂਜੀ। ਸਿਆਣੀ ਗੱਲ ਆ ਵੀਰੇ, ਕਿਉਂਕਿ ਇਹ ਕੇਰਾਂ ਬੰਦਾ ਨੱਪਿਆ ਗਿਆ, ਦਿਮਾਗ ਬੰਦ।
ਹਾਂ, ਅੱਗੇ ਆਪਣੇ ਬਜ਼ੁਰਗ ਇਸ ਚੀਜ਼ ਤੋਂ ਬਹੁਤ ਬਚਦੇ ਸੀ, ਜਿਹੜੇ ਸਿਆਣੇ ਬਜ਼ੁਰਗ ਆਪਣੇ ਪੁਰਾਣੇ ਬਜ਼ੁਰਗ ਸੀ ਨਾ, ਉਹ ਇਹ ਚੀਜ਼ਾਂ ਤੋਂ ਕਰਜ਼ੇ ਤੋਂ ਬੜਾ ਪਰਹੇਜ਼ ਕਰਦੇ ਸੀ ਉਹ ਪਹਿਲਾਂ।
ਬਹੁਤ ਬਹੁਤ। ਹਾਂ। ਹੂੰ। ਉਹ ਉਹਨਾਂ ਕੀ
ਉਹ ਕਹਿੰਦੇ ਜੇ ਪੈਸਾ ਹੋਊਗਾ ਤਾਂ ਆਪਾਂ ਚੀਜ਼ ਲੈਣੀ ਨਹੀਂ ਲੈਣੀ ਨਹੀਂ, ਉਹ ਇਹ ਚੀਜ਼ ਤੋਂ ਡਰਦੇ ਸੀ।
ਨਹੀਂ ਤੇ ਨਹੀਂ ਲੈਣੀ ਵੀ, ਉਹ ਕਹਿਣ ਦਾ ਮਤਲਬ ਜਿੰਨੇ ਜੋਗੇ ਉਨੀ ਪਾਂਡੀ ਚੱਕਣੀ ਹੈ।
ਹਾਂ, ਉਹ ਕਹਿੰਦੇ ਸੀ ਵੀ ਆਪਾਂ ਕਣਕ ਝੋਨੇ ਬੀਜਾਂਗੇ, ਵੀ ਆਪਾਂ ਨਹੀਂ ਇਹ ਕੰਮ ਕਰਨਾ, ਹਨਾ।
ਹਾਂ। ਹਾਂ, ਤੇ ਫਿਰ
ਚਲੋ ਆਪਣਾ ਸੀਗਾ ਵੀ ਯਾਰ ਵੀ ਆਪਾਂ ਕੁਛ ਵੱਖਰਾ ਕਰਨਾ, ਵੀ ਆਪਾਂ ਕੁਛ ਵੱਖਰਾ ਕਰਕੇ ਦੇਖਣਾ।
ਹੂੰ। ਵੀ ਤੁਸੀਂ ਫਿਰ ਉਹਦੇ 'ਚ ਸਕਸੈਸ ਫਿਰ ਤੁਸੀਂ ਕਦੋਂ ਹੋਏ, ਕਿੰਨਾ ਟਾਈਮ, ਮਤਲਬ ਕਿਹੜੇ ਸੰਨ ਚ ਆ ਕੇ?
ਉਦੋਂ ਅਗਲੇ ਦੋ ਸਾਲ ਛੱਡੇ ਤੋਂ ਬਾਅਦ ਫੇਰ ਹੀ ਸ਼ੁਰੂ ਕਰ ਲਿਆ ਕੰਮ ਦੁਬਾਰੇ, ਪੰਜਾਂ ਕਿੱਲਿਆਂ ਤੋਂ ਫੇਰ ਸਟਾਰਟ ਕਰ ਲਿਆ।
ਅੱਛਾ ਜੀ। ਠੀਕ ਹੈ ਜੀ।
ਫਿਰ ਪੰਜਾਂ ਤੋਂ ਦਸ, ਫਿਰ ਪੰਦਰਾਂ, ਫਿਰ ਹੁੰਦੇ ਹੁੰਦੇ ਮਹਾਰਾਜ ਨੇ ਪਤਾ ਹੀ ਨਹੀਂ ਲੱਗਣਾ ਤਾਂ ਵੀ ਕਦੋਂ ਕਿਰਪਾ ਹੋ ਗਈ।
ਹੂੰ।
ਅੱਜ ਆਲੂਆਂ ਤੋਂ ਬਿਨਾਂ ਐਂ ਲੱਗਦੇ ਨੇ ਵੀ ਹੋਰ ਕੋਈ ਫਸਲ ਬੀਜੀਏ।
ਹੂੰ।
ਬਹੁਤ ਸੋਹਣਾ ਮਹਾਰਾਜ ਨੇ ਬਾਂਹ ਫੜੀ, ਅੱਜ ਤੁਹਾਡੇ ਸਾਹਮਣੇ ਹੀ ਰੰਗ ਲੱਗੇ ਪਏ ਆ।
ਸਾਰਾ ਕੁਝ। ਹਾਂ, ਤੇ ਇਹ ਜਿਹੜੇ john Deere brand ਦੇ ਵਿੱਚ ਤੁਸੀਂ ਲੱਗੇ ਹੋ, ਜ਼ਿਆਦਾ ਤੁਹਾਡੇ ਕੋਲ john Deere ਹੀ ਆ ਹੁਣ ਅੱਜ ਦੀ ਡੇਟ 'ਚ?
ਪਰਮਾਤਮਾ ਨੇ ਬਣਾਤਾ। ਹਾਂ, ਟਰੈਕਟਰ john Deere ਹੀ ਸਾਰੇ। ਹਾਂ, ਅੱਜ ਆਪਣੇ ਕੋਲ ਸਾਰਿਆਂ ਨਾਲੋਂ ਵੱਧ ਟਰੈਕਟਰ john Deere ਆ, ਤਕਰੀਬਨ ਚਾਰ ਪੰਜ ਸਾਰੇ john Deere ਵਰਤਦੇ ਨੇ।
ਸਾਰੇ john Deere ਹੀ।
ਹਾਂ, ਹਾਲੈਂਡ ਵੀ ਹੈ ਇੱਕ ਟਰੈਕਟਰ ਹਾਲੈਂਡ ਆਪਣੇ ਕੋਲੇ, ਤੇ ਉਹ ਵੀ ਤਕਰੀਬਨ ਸਵਾਜ ਬਹੁਤ ਬਣਿਆ।
ਹਾਂਜੀ।
ਮੈਂ ਲੈਣਾ ਨਹੀਂ ਸੀ, ਮੇਰੇ ਇੱਕ ਦੋਸਤ ਨੇ ਮੈਨੂੰ ਧੱਕੇ ਨਾਲ ਦਵਾਤਾ, ਤੇ ਆਪਾਂ john Deere ਹੀ ਲੈਣਾ ਸੀ ਉਹ ਵੀ।
ਹਾਂ, <laughs> ਵੀ ਜ਼ਿਆਦਾ ਉਹ ਦੂਜੇ John Deere।
ਹਾਂ, ਮੇਰਾ ਇੱਕ ਦੋਸਤ ਆ ਬੂ ਇੱਥੇ ਸਰਪੰਚ ਗੁਰਿੰਦਰ ਉਹਦਾ ਨਾਂ, ਤੇ ਉਹ ਬਾਹਰ ਗਿਆ ਸੀ ਉਸ ਟਾਈਮ, ਉਹਦੇ ਕੋਲ ਪੰਜਾਹ ਸੱਠ john Deere ਸੀ ਫੋਰ ਵੀਲ, ਤੇ ਉਹ ਮੈਨੂੰ ਕਹੀ ਗਿਆ ਹਲੇ ਫੋਨ ਤੇ ਵੀ ਮੈਂ ਆ ਕੇ ਗੱਲ ਕਰਦਾ ਵੀ ਤੂੰ ਰਹਿਣ ਦੇ, ਵੀ ਕਾਹਲੀ ਨਾ ਕਰ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ।
ਉਹ ਬਾਹਰ ਗਿਆ ਸੀ, ਤੇ ਫਿਰ ਮੇਰਾ ਇੱਕ ਦੋਸਤ ਆ ਦਾਖੇ ਦਾ, ਤੇ ਉਹ ਮੈਨੂੰ ਕਹਿੰਦਾ ਚੱਲ ਯਾਰ ਤੈਨੂੰ ਹਾਲੈਂਡ ਦਾ ਸਵਾਦ ਦਿਖਾਉਣੇ ਆ।
ਹਾਂਜੀ। ਹਾਂਜੀ।
ਉਹ ਹਾਲੈਂਡ ਸੱਠ ਦਸ ਨਵਾਂ ਮਾਡਲ ਆਇਆ ਸੀ ਉਦੋਂ, ਹਾਂ, ਫੋਰ ਵੀਲ 'ਚ, ਤੇ ਉਹ ਆਪਾਂ ਉਦੋਂ ਫਿਰ ਉਹ ਹੱਕ ਲਿਆਂਦਾ।
ਸੱਠ ਦਸ। ਠੀਕ ਹੈ ਜੀ। ਹਾਂ।
ਤੇ ਚਲੋ ਉਹ ਵੀ ਠੀਕ ਆ ਆਪਦੀ ਜਗ੍ਹਾ ਤੇ, ਇਹ ਵੀ ਠੀਕ ਆ। ਜਿਹੜਾ john Deere ਇਹਦੀ ਇਹ ਵੀ ਇੱਕ ਰਿਪੇਅਰ ਵਾਲੀ ਘੱਟ ਹੈ ਇਹਦੀ।
ਹੂੰ। ਇਹਨਾਂ ਟਰੈਕਟਰਾਂ ਦੇ ਦਰਸ਼ਨ ਚੰਗੀ ਤਰ੍ਹਾਂ ਕਰਾ ਦੇ ਇਹਨਾਂ ਨੂੰ।
ਹਾਂ
ਇਹ ਵੀਰੇ ਦਾ ਉਹ ਸਿਸਟਮ ਨਹੀਂ ਹੈਗਾ ਵੀ ਜਿਵੇਂ ਆਪਾਂ ਆਮ ਦੇਖਦੇ ਨੇ ਵੀ ਸ਼ੌਂਕ ਨੂੰ ਸਜਾ ਸਜੂ ਕੇ ਰੱਖ ਲਿਆ, ਵੀਰਾ ਤਾਂ ਲੈਂਦਾ ਕੰਮ ਵੀ ਠੋਕ ਵਜਾ ਕੇ।
ਹਾਂ ਬਿਲਕੁਲ। ਮੈਂ ਹੋਰ ਵੀ ਇਹ ਗੱਲ ਕਹਿੰਦਾ ਵੀ ਜਿਹੜੀ ਥੋੜੀ ਮਸ਼ੀਨਰੀ ਲੈਣੀ ਉਹ ਕੰਮ ਲੈਣ ਲਈ ਲਓ, ਠੀਕ ਹੈ ਨਾ, ਕੰਮ ਲਓ, ਜੇ ਵੀ ਇੰਨੇ ਘੰਟੇ ਚੱਲੂ ਤੁਹਾਡੇ ਕੋਲੇ ਉਹਦਾ ਤਾਂ ਫਾਇਦਾ ਵਾ।
ਹਾਂ। ਹੂੰ। ਉਹਦਾ ਵੀ ਆਪਾਂ ਨੂੰ ਕੁਝ ਕਰਕੇ ਦਵੇ ਆਪਾਂ ਨੂੰ।
ਹੁਣ ਜਿਹੜੇ ਹਿਸਾਬ ਨਾਲ ਆਪਣੇ ਕੋਲ ਕੰਮ ਆ ਉਸ ਹਿਸਾਬ ਨਾਲ ਆਪਣੇ ਕੋਲ ਜਿਹੜੇ ਟਰੈਕਟਰ ਆ ਉਹ ਥੋੜੇ ਆ, ਪਰ ਅਸੀਂ ਕੰਮ ਲੈਂਦੇ ਆ।
ਇਹ ਦੋਨੇ ਵੀਰੇ ਕਿਹੜਾ ਕਿਹੜਾ ਮਾਡਲ ਆ?
ਇਹ ਹੈਗਾ ਤਕਰੀਬਨ ਆਹ ਬਾਰਾਂ ਮਾਡਲ ਆ, ਹਾਂ, ਉਹ ਪੰਦਰਾਂ ਮਾਡਲ ਆ।
ਇਹ ਬਾਰਾਂ, ਉਹ ਪੰਦਰਾਂ।
ਆਪਾਂ ਕੰਮ ਲਈ ਟਰੈਕਟਰ ਰੱਖਦੇ ਆ।
ਆਪਾਂ ਇਹਨਾਂ ਦੀ ਕੋਈ ਪ੍ਰਮੋਸ਼ਨ ਨਹੀਂ ਕਰਨੀ john Deere ਦੀ।
ਨਹੀਂ ਬਿਲਕੁਲ, ਮੈਂ ਇਹ ਨਹੀਂ ਗੱਲ ਕਹਿੰਦਾ ਵੀ ਇਹ ਕੋਈ ਹਰੇਕ ਬੰਦਾ, ਹਰੇਕ ਬੰਦੇ ਦੀ ਆਪੋ ਆਪਣੀ ਉਹ ਆ, ਠੀਕ ਆ, ਪਸੰਦ ਆ ਜਿਹੜੀ ਆਪਾਂ ਨੂੰ ਇਹ ਪਸੰਦ ਆ।
ਹਾਂ ਹਾਂ ਹਾਂ, ਜਿਹਨੂੰ ਜਿਹੜਾ ਚੰਗਾ ਲੱਗਦਾ।
ਮੈਂ ਇਹ ਨਹੀਂ ਕਹਿੰਦਾ ਵੀ ਹਰੇਕ ਬੰਦਾ john Deere ਟਰੈਕਟਰ ਵਰਤੇ, ਮੈਂ ਇਹ ਗੱਲ ਕਹਿਣੀ ਨਹੀਂ ਚਾਹੁੰਦਾ, ਠੀਕ ਹੈ ਨਾ, ਆਪੋ ਆਪਣੀ ਪਸੰਦ ਆ, ਬਿਲਕੁਲ, ਜੋ ਅਗਲੇ ਨੂੰ ਚੰਗਾ ਲੱਗਦਾ।
ਹੂੰ, ਉਹ ਅਗਲੇ ਦਾ ਡਿਸੀਜਨ ਆ ਜੋ ਉਹਨੂੰ ਚੰਗਾ। ਤੁਹਾਨੂੰ ਮਤਲਬ ਤੁਹਾਡੇ ਕੋਲ ਜਿਵੇਂ ਮਸ਼ੀਨ ਵੀ john Deere ਦੀ ਆ, ਤੁਹਾਨੂੰ ਇਹਦੇ 'ਚ ਇੱਕ ਤਾਂ ਜਿਵੇਂ ਤੁਸੀਂ ਕਹਿੰਦੇ ਵੀ ਰਿਪੇਅਰ ਨਹੀਂ ਹੈ ਜਮਾਂ ਹੀ ਕੱਢਦਾ, ਹਨਾ?
ਹਾਂ ਹਾਂ ਬਿਲਕੁਲ।
ਹੋਰ ਇਹਦੇ 'ਚ ਕੀ ਖੂਬੀ ਤੁਹਾਨੂੰ ਲੱਗਦੀ ਦੂਜਿਆਂ ਨਾਲੋਂ? ਆਪਾਂ ਕਿਸੇ ਨੂੰ ਮਾੜਾ ਨਹੀਂ, ਸੌਖਾ ਸਾਰਿਆਂ ਨਾਲੋਂ।
ਬਸ ਯਾਰ ਇੱਕ ਚਲਾਉਣ ਚ ਆਰਾਮਦਾਇਕ ਆ, ਬਿਲਕੁਲ, ਸਾਰਾ ਕੁਝ ਬੁੱਕਲ ਜਾ, ਸਾਰੀ ਦਿਹਾੜੀ ਬੰਦਾ ਇਹ ਥੱਕਦਾ ਹੀ ਨਹੀਂ।
ਹਾਂ,
ਮੈਂ ਤਕਰੀਬਨ ਅਠਾਰਾਂ ਅਠਾਰਾਂ ਘੰਟੇ ਖੁਦ ਵੀ ਟਰੈਕਟਰ ਚਲਾਇਆ, ਮੈਂ ਬਹੁਤ ਟਰੈਕਟਰ ਚਲਾਇਆ।
ਇਹ ਆਪ ਤੁਸੀਂ ਖੁਦ।
ਪਹਿਲਾਂ ਵੀ ਮੈਂ ਰਾਤ ਦਾ ਦਿਨ ਦਾ ਟਰੈਕਟਰ ਜਿਹੜਾ ਫੋਰ ਟਰੈਕਟਰ ਸੀ ਉਹ ਵੀ ਮੈਂ ਹਫ਼ਤਾ ਲਗਾਤਾਰ ਚਲਾਉਂਦਾ ਰਿਹਾ, ਇਕੱਲਾ ਰੋਟੀ ਪਾਣੀ ਖਾਣਾ, ਘੰਟਾ ਘੰਟਾ ਸੌਣਾ। ਇੱਕ ਟਰੈਕਟਰ ਨਾਲ ਵਾਹੀ ਕੀਤੀ ਹੈ ਸੱਠ ਸੱਠ ਕਿੱਲੇ ਦੀ ਆਪਾਂ।
ਵੈਰੀ ਗੁੱਡ। ਤੇ ਉਹ ਵਾਹਿਗੁਰੂ ਨੇ ਮਿਹਨਤ ਨੂੰ ਫਲ ਵੀ ਤਾਂ ਫਿਰ ਉਹ।
ਹਾਂ, ਤੇ ਇਹ ਟਰੈਕਟਰ ਹੁਣ ਵੀ ਜਾਂਦਾ ਕੋਈ ਚੌਂਡੇ ਚਲਾਉਂਦਾ ਤਾਂ ਮੇਰੇ ਹਿਸਾਬ ਨਾਲ ਆਰਾਮ ਨਾਲ ਜਿਹੋ ਜਿਹਾ ਚੜ੍ਹ ਜਾ ਉਹੋ ਜਿਹਾ ਉਤਰ ਆਉਂਦਾ।
ਹੂੰ। ਇਹ ਰੂਟਰ ਪੰਪ ਵਾਲਾ ਹਨਾ, ਇਹਨਾਂ ਨੂੰ ਦਿਖਾਈ।
ਹਾਂ, ਥੱਕਦਾ ਨਹੀਂ ਬੰਦਾ।
ਇਹ ਆ ਗਿਆ ਰੂਟਰ, ਇਹ ਆ ਗਿਆ ਮਾਈਕੋ, ਹਨਾ?
ਹੂੰ
ਤੁਹਾਨੂੰ ਦੋਨਾਂ ਚੋਂ ਤੇਲ ਦਾ ਖਰਚਾ ਕਿਹਦਾ ਜ਼ਿਆਦਾ ਲੱਗਦਾ?
ਜੇ ਸਹੀ ਦੱਸੀਏ ਯਾਰ, ਆਪਾਂ ਕੰਮ ਵਾਲੇ ਬੰਦੇ ਆ, ਮੈਂ ਕਦੇ ਅੱਜ ਤੱਕ ਤੇਲ ਕੱਢਣਾ ਵੀ ਨਹੀਂ।
ਕੱਢੇ ਨਹੀਂ ਕਦੇ? ਕੱਢਣਾ ਵੀ ਨਹੀਂ।
ਜਿਵੇਂ ਆਪਾਂ ਸਾਂਝੀ ਰੋਟੀ ਨਹੀਂ ਗਿਣਦੇ ਤੇ ਆਪਾਂ ਕਦੇ ਨਾ ਤੇਲ ਵੀ ਨਹੀਂ ਗਿਣਦੇ, ਕੰਮ ਲੈਣਾ ਆਪਾਂ ਟੋਕ ਕੇ, ਠੀਕ ਹੈ ਨਾ।
ਹਾਂ ਬਾਈ ਨੇ ਬਹੁਤ ਸਿਆਣੀ ਗੱਲ ਕੀਤੀ ਆ ਵੀ ਜਿਵੇਂ ਆਪਾਂ ਹਾਂ, ਆ ਬਾਈ ਨੇ ਬਹੁਤ ਪਤੇ ਦੀ ਗੱਲ ਕਰੀ ਆ।
ਜੇ ਖਾਊਗਾ ਤਾਂ ਫੇਰ ਹੀ ਕੰਮ ਕਰੂਗਾ ਨਾ,
ਤੇ ਇਹ ਮਤਲਬ ਇਹਨਾਂ ਤੋਂ ਵੀਰੇ ਕਿੰਨਾ, ਇਹਨਾਂ ਦੀ ਕਿੰਨੀ ਕਿੰਨੀ ਜੋੜੀ ਆ ਇਹਨਾਂ ਦੋਨਾਂ ਦੀ?
ਠੀਕ ਹੈ ਨਾ। ਜਿਵੇਂ ਆਪਣੇ ਇਹਦੀ ਤਾਂ ਮੇਰੇ ਹਿਸਾਬ ਨਾਲ ਤੀਜੀ ਜਾਂ ਚੌਥੀ ਹੋਊਗੀ।
ਪਿਛਲੀ ਜੋੜੀ ਟਾਇਰਾਂ ਦੀ ਇਹਦੀ, ਤੇ ਇਹਦੀ ਇਹਦੀ ਤੀਜੀ ਆ, ਵੀ ਪੂਰੇ ਕੁੱਟ ਕੇ ਵਾਏ ਆ।
ਹਾਂ, ਇਹਦੀ ਤੀਜੀ ਆ। ਹਾਂ, ਮੈਂ ਕਿਹਾ ਪੂਰੀ ਆਪਾਂ ਯਾਰ ਇਹ ਜਿਹੜੇ ਖੇਤ ਜਾ ਵੜਦੇ ਆ, ਇਹ ਨਹੀਂ ਦੇਖਣਾ ਵੀ ਇਹ ਬਾਹੀ ਹੋ ਗਈ ਯਾਰ, ਇਹ ਤਿੰਨ ਗੇਰੀ ਹੋ ਗਈ।
ਹੂੰ।
ਕਈ ਵਾਰੀ ਐਂ ਹੁੰਦਾ ਆਲੂ ਵਾਲੀ ਮਸ਼ੀਨ ਬੀਜਣ ਚਲੀ ਗਈ ਤਾਂ ਵੱਟ ਨਹੀਂ ਪਸੰਦ ਆਈ, ਤਾਂ ਫੇਰ ਟਰੈਕਟਰ ਸੱਦ ਲੈਣੇ ਸਾਰੇ ਵੀ ਆਜੋ ਬਾਹੀ ਕਰੋ ਆਗੇ।
ਹਾਂਜੀ ਹਾਂਜੀ। ਦੁਬਾਰਾ। ਹੂੰ। ਵੀ ਜਿੰਨਾ ਚਿਰ ਪੂਰਾ ਮਨ ਖੁਸ਼ ਨਹੀਂ।
ਉੱਥੇ ਹੀ ਤੇਲ ਕੀ ਕਹਿਣ ਦਾ। ਮੈਂ ਕਹਿੰਦਾ ਜਿੰਨਾ ਚਿਰ ਐਂ ਲੱਗੇ ਨਾ ਬਈ ਉਹਨਾਂ ਚਿਰ ਆਪਾਂ ਉਹ ਕੰਮ ਕਰਨਾ ਹੀ ਨਹੀਂਗਾ, ਠੀਕ ਹੈ ਨਾ?
ਹਾਂ ਹਾਂ, ਉਹਨਾਂ ਚਿਰ ਨਹੀਂ।
ਹਾਂ, ਉਹਨਾਂ ਚਿਰ ਧੁੱਕੀ ਗੱਡੀ ਰੱਖਣੀ ਆ ਉਹਦੀ।
ਠੀਕ ਹੈ ਵੀਰੇ। ਇਹਨਾਂ ਦਾ ਵੀਰੇ ਪ੍ਰਾਈਸ ਆਪਾਂ ਨੂੰ ਯਾਦ ਆ ਕੋਈ ਆ? ਜਿਵੇਂ ਬਾਰਾਂ ਚ ਕਿੰਨੇ ਦਾ ਲਿਆ ਸੀਗਾ?
ਯਾਰ ਉਦੋਂ ਮੇਰੇ ਹਿਸਾਬ ਨਾਲ ਇਹ ਸਵਾ ਚਾਰ ਲੱਖ ਦਾ ਹੋਊਗਾ।
ਸਵਾ ਚਾਰ ਦਾ ਪੱਕਾ ਕਨਫਰਮ।
ਹਾਂ, ਅੰਦਾਜ਼ਾ ਹੀ ਆ, ਬਾਕੀ ਮੈਂ ਪੱਕਾ ਕਹਿ ਨਹੀਂ ਸਕਦਾ ਹੁਣ ਆਪਾਂ ਨੂੰ ਇਹਦੇ ਬਾਰੇ ਕੋਈ ਬਾਹਲਾ ਪਤਾ ਨਹੀਂ ਹੈਗਾ ਵੀ ਇਦਾਂ ਹਨਾ।
ਹੂੰ। ਆ ਜਾਓ, ਆਪਾਂ ਤੁਹਾਨੂੰ ਮਸ਼ੀਨ ਵੀ ਦਿਖਾਉਣੇ ਆ। ਇਹਨੂੰ ਆ ਜਾ, ਵੀਰੇ ਕੋਲੇ ਨਾ john Deere ਦੀ ਮਸ਼ੀਨ ਵੀ ਆ ਤੇ ਆਪਾਂ ਪੁੱਛਦੇ ਵੀ ਆ ਵੀਰੇ ਨੂੰ ਵੀ john Deere brand ਮਤਲਬ ਤੁਸੀਂ ਇਹਦੀ ਇਹ ਕਾਹਤੋਂ ਲਈ? ਇਹ ਵੀਰੇ ਤੁਸੀਂ ਕੀ ਚੱਕਰ, ਮਤਲਬ ਮਸ਼ੀਨਾਂ ਤਾਂ ਆਪਣੇ ਹੁਣ ਬਹੁਤ ਬਣਦੀਆਂ, ਤੁਹਾਨੂੰ ਪਤਾ ਹੀ ਆ।
ਇਹ ਪਤਾ ਗੱਲ ਕੀ ਸੀ, ਜਿਵੇਂ ਆਪਾਂ ਟਰੈਕਟਰ ਯੂਸ ਕਰਦੇ ਵਰਤੇ ਸੀ ਆਪਾਂ ਨੂੰ, ਤੇ ਇੱਕ ਹੌਲੈਂਡ ਮਸ਼ੀਨ ਵੀ ਆਈ ਸੀਗੀ ਆਪਣੀ, ਤੇ ਫਿਰ ਮੈਨੂੰ ਸੀ ਆਪਾਂ ਟਰੈਕਟਰ john Deere ਵਾਸਤੇ ਆਪਾਂ ਮਸ਼ੀਨ ਹੀ john Deere ਲੈਣੀ ਆ।
ਹਾਂਜੀ। ਹਾਂ। ਇਹ ਕਿੰਨੇ ਸੰਨ ਚ ਲਈ ਸੀ ਆਪਾਂ?
ਇਹ ਤਕਰੀਬਨ ਸੋਲਾਂ ਦੇ ਸਤਾਰਾਂ ਦੇ ਵਿੱਚ ਲਈ ਹੋਈ ਆ।
ਸੋਲਾਂ ਸਤਾਰਾਂ।
ਹਾਂ
ਤੇ ਆਫ ਕੈਮਰਾ ਤੁਸੀਂ ਦੱਸਦੇ ਪਏ ਸੀ ਵੀ ਇਹ ਆਪਣੇ ਜ਼ਿਲ੍ਹੇ ਦੀ ਪਹਿਲੀ ਆ,
ਹਾਂ, ਆਪਣੇ ਲੁਧਿਆਣਾ ਜ਼ਿਲ੍ਹੇ 'ਚ ਆਪਾਂ ਪਹਿਲਾਂ ਲਿਆਂਦੀ ਸੀ ਇਹ ਮਸ਼ੀਨ ਪਹਿਲਾਂ।
ਵੀ ਸਭ ਤੋਂ ਪਹਿਲਾਂ ਆਪਾਂ ਲੈ।
ਹਾਂ, ਲੁਧਿਆਣਾ ਜ਼ਿਲ੍ਹੇ ਆਪਾਂ ਲੈ ਕੇ ਆਏ ਸੀ। ਉਹ ਜਿਵੇਂ ਏਜੰਸੀ ਵਾਲਿਆਂ ਨੇ ਆਪਾਂ ਨੂੰ ਦੱਸਿਆ ਵੀ ਹੋਰ ਮਸ਼ੀਨ ਨਹੀਂ ਕੋਈ ਵੇਚੀ, ਵੀ john Deere machine ਆਪਾਂ ਪਹਿਲਾਂ ਲਈ ਸੀ, ਆਪਾਂ ਲਈ ਸੀ।
ਹੂੰ। ਸਭ ਤੋਂ ਪਹਿਲਾਂ ਆਪਾਂ।
ਹਾਂ
ਤੇ ਇਹਦੀ ਡੀਲ ਆਪਣੀ ਵਗੈਰਾ ਉਹ ਟਰੈਕਟਰ ਦੇ ਉੱਥੇ ਸ਼ੋਰੂਮ 'ਚ ਹੋਈ ਸੀ।
ਹਾਂ, ਜਿਵੇਂ ਏਜੰਸੀ 'ਚ ਆਪਾਂ ਟਰੈਕਟਰ ਲੈਣ ਜਾਂਦੇ ਆ, ਉਵੇਂ ਹੀ ਉਹਨਾਂ ਨੇ ਆਪਾਂ ਨੂੰ ਇਹ ਦਿੱਤੀ ਸੀ, ਉਹਨਾਂ ਉਹਨਾਂ ਦੇ ਥਰੂ ਹੀ ਲਈ ਸੀ ਆਪਾਂ।
ਇਹਦੇ 'ਚ ਦੂਜੀਆਂ ਮਸ਼ੀਨਾਂ ਨਾਲੋਂ ਕੀ ਫਰਕ ਆ? ਮੈਨੂੰ ਉੱਪਰ ਚੱਲ ਜੀ।
ਇੱਕ ਤਾਂ ਇਹ ਵਜਨ 'ਚ ਉਹਦੇ ਨਾਲੋਂ ਹਲਕੀ ਆ ਉਹ ਮਸ਼ੀਨਾਂ ਨਾਲੋਂ, ਠੀਕ ਆ, ਕਿਉਂਕਿ ਇਹਦਾ ਜਿਹੜਾ ਕੰਮ ਕਰਨ ਦੀ ਜਿਹੜੀ ਹੈਗੀ ਆ ਆਪਣੀ ਆਹ ਕਪੈਸਿਟੀ ਜ਼ਿਆਦੇ ਆ, ਕਰਦੀਆਂ ਦੂਜੀਆਂ ਮਸ਼ੀਨਾਂ ਵੀ ਜ਼ਿਆਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਦੇਖਣ ਨੂੰ ਤਾਂ ਇਹਦੇ ਟਾਇਰ ਛੋਟੇ ਜਿਹੇ ਲੱਗਦੇ ਆ।
ਹਾਂ, ਟਾਇਰ ਇਹਦੇ ਸੋਲਾਂ ਦੇ ਆ, ਉਹੀ ਹਰ ਚੀਜ਼ ਦੀ ਛੋਟੀ ਬਣਾਈ ਹੋਈ ਆ, ਪਰ ਕੰਮ ਕਰਨ ਦੀ ਕਪੈਸਿਟੀ ਬਹੁਤ ਹੈ ਇਹਦੀ।
ਮੈਂ ਉਹੀ ਦੇਖਦਾ ਪਿਆ ਸੀ।
ਜਾਣੀ ਕਣਕ ਨੂੰ ਤਾਂ ਇਹ ਇੰਨੀ ਵਾਢੀ ਵੱਢਦੀ ਹੈ, ਕਣਕ ਨੂੰ ਤਾਂ ਇੰਨਾ ਇਹਦਾ ਤੋਰਾ ਵਾ।
ਹਾਂਜੀ।
ਤੇ ਬਾਕੀਆਂ ਵੀ ਇਹਦਾ ਜਿਹੜਾ ਸਿਸਟਮ ਆ, ਜਿਵੇਂ ਆਪਾਂ ਰੀਲ ਦੇ ਚੱਕਰ ਘਟਾਉਣੇ ਵਧਾਉਣੇ, ਉੱਤੇ ਬਹਿ ਗਈ ਘੱਟ ਵੱਧ ਜਾਂਦੇ ਨੇ, ਬਹੁਤ ਚੀਜ਼ ਦਾ ਫਰਕ ਉੱਪਰ ਹੀ ਹੋ ਜਾਂਦਾ ਸਾਰਾ ਕੁਝ।
ਉਹ ਇਹਨਾਂ ਲੀਵਰਾਂ ਤੋਂ ਉੱਪਰੋਂ ਹੀ ਵੀ, ਇਹ ਨਹੀਂ ਵੀ ਥੱਲੇ ਉਤਰ ਕੇ ਗਰਾਰੀ ਉਹ ਚੇਂਜ ਕਰਨੀ ਪਊ, ਬੈਲਟ ਵਗੈਰਾ, ਉਹ ਨਹੀਂ।
ਹਾਂ ਬਸ ਬਿਲਕੁਲ ਬਿਲਕੁਲ, ਉਹ ਚੀਜ਼ ਇਹਦੇ ਨਾਲ ਹੀ ਆ ਸਿਸਟਮ ਸਾਰਾ। ਬਾਕੀ ਇਹ ਵੀ ਇੱਕ ਇਹ ਨਟਾਂ ਤੇ ਹੀ ਫਿੱਟ ਆ ਸਾਰੀ। ਜੇ ਬੰਦੇ ਨੇ ਕਿਸੇ ਨੇ ਬਾਹਰ ਨੂੰ ਜਾਣਾ, ਇਹਨੂੰ ਖੋਲ ਕੇ ਡੱਬੇ ਵਿੱਚ ਬੰਦ ਕਰਕੇ ਰੱਖ ਸਕਦਾ।
ਅੱਛਾ ਜੀ। ਹੈਂ?
ਬਹੁਤ ਘੱਟ ਵੈਲਡਿੰਗ ਹੈ ਇਹਨੂੰ।
ਅੱਛਾ।
ਹਾਂ, ਨਟਾਂ ਨਾਲ ਹੀ ਹਰ ਚੀਜ਼ ਫਿੱਟ ਕੀਤੀ ਹੋਈ ਹੈ ਇਹਦੀ।
ਵੀ ਜੋ ਵੀ ਇਹਦਾ ਸਿਸਟਮ ਆ ਉਹ ਸਾਰੇ ਨਟਾਂ ਤੇ ਆ ਇਹਦਾ ਸਿਸਟਮ।
ਹਾਂ, ਨਟਾਂ ਦੇ ਆ। ਹਾਂ, ਦੇਖ ਸਾਰੀ ਹਰ ਚੀਜ਼।
ਜਿਵੇਂ ਆਪਾਂ ਜਵਾਕਾਂ ਦੀ ਉਹ ਖੇਡ ਆਪਾਂ ਇਕੱਠੀ ਕਰ ਲੈਂਦੇ ਆ।
ਹਾਂ ਹਾਂ, ਇਕੱਠੀ ਕਰ ਰਹੇ, ਜਿੱਥੋਂ ਮਰਜ਼ੀ ਇਹਨੂੰ ਤੁਸੀਂ ਖੋਲ ਸਕਦੇ ਹੋ। ਇਹ ਸਾਰੀ ਖੁੱਲਦੀ ਆ।
ਹਾਂ। ਇੱਧਰ ਆਇਆ ਨਨੂ, ਮੇਰੇ ਦੀ ਗੱਲ ਸੁਣੋ, ਕੱਲੀ ਕੱਲੀ ਚੀਜ਼।
ਆ ਜਾ ਆ ਸਾਰੀ ਆ, ਇਹ ਸਾਰੀ ਖੁੱਲਦੀ ਆ, ਜਿੱਥੇ ਮਰਜ਼ੀ ਇਹਨੂੰ ਚੈਨ ਦੋ ਤੁਸੀਂ।
ਹਾਂ, ਵੀ ਸਾਰੀ ਖੁੱਲ ਕੇ ਕਿਤੇ ਵੀ ਵੀਰਾ ਕਹਿੰਦਾ ਵੀ ਵੈਲਡਿੰਗ ਨਹੀਂ ਕਰਿਆ, ਸਾਰਾ ਕੁਛ ਹੀ ਖੁੱਲਦਾ।
ਸਾਰਾ ਕੁਝ ਨਟਾਂ ਨਾਲ ਖੁੱਲਦਾ ਸਾਰਾ ਕੁਝ ਇਹਦਾ।
ਇਹ ਤਾਂ ਫਿਰ ਯਾਰ ਗੱਲ ਫਿਰ ਉੱਥੇ ਹੀ ਆ ਗਈ, ਜੇ john Deere ਤੇ ਤੁਸੀਂ ਖਰਚੇ ਪੈਸੇ ਤੇ ਫਿਰ ਹੁਣ।
ਕੱਲੀ ਕੱਲੀ ਚੀਜ਼ ਹੈ ਜੀ ਖੁੱਲਦੀ ਆ, ਕੱਲੀ ਕੱਲੀ ਚੀਜ਼। ਆਹ ਚੀਜ਼ ਤਾਂ ਇਹਨਾਂ ਨੂੰ ਲਾ ਕੇ ਬਸ ਰੱਖ ਦੋ, ਆਹ ਚੀਜ਼ਾਂ ਅੱਡ ਕੱਢ ਲਓ, ਆਹ ਚੀਜ਼ਾਂ ਅੱਡ ਕਰ ਲਓ, ਬਸ ਇਹਨੂੰ ਟਾਇਰ ਅੱਡ ਕਰ ਲਓ, ਖੋਲ ਕੇ ਰੱਖ ਦਿਓ, ਉਵੇਂ ਉੱਥੇ ਫਿੱਟ ਹੋਈ ਜਾਂਦੀ ਆ।
ਹਾਂ, ਉਦਾਂ ਹੀ ਸੀ।
ਹਾਂ, ਸਾਰਾ ਸਮਾਨ ਆਉਂਦਾ ਇੱਥੇ, ਫਿਟਿੰਗ ਹੀ ਹੋਈ ਜਾਂਦੀ ਹੈਗੀ।
ਠੀਕ ਹੈ ਵੀਰੇ। ਇਹਦੀ ਰਿਪੇਅਰ ਪੂਰ ਦੂਜੀ ਨਾਲੋਂ ਤੁਹਾਨੂੰ ਵੱਧ ਲੱਗੇ ਕਿ ਘੱਟ?
ਨਹੀਂ, ਰਿਪੇਅਰ ਦੀ ਤਾਂ ਪ੍ਰੋਬਲਮ ਨਹੀਂ ਕੋਈ ਆਈਗੀ। ਇੱਕ ਪ੍ਰੋਬਲਮ ਹਾਂ ਉਹ ਉਹ ਜ਼ਰੂਰੀ ਪ੍ਰੋਬਲਮ ਆਉਂਦੀ।
ਸਪੇਅਰ ਪਾਰਟ ਮਿਲ ਜਾਂਦਾ?
ਉਹਦਾ ਉਹਦਾ ਕਾਰਨ ਕੀ ਸੀ?
ਹਾਂਜੀ
ਕਾਰਨ ਕੀ ਆ ਵੀ ਆਪਾਂ ਜਿਵੇਂ ਹੁਣ ਮੰਨ ਲਾ ਵੀ ਆਪਾਂ ਨੂੰ ਏਜੰਸੀ ਵਾਲਿਆਂ ਨੇ ਮਸ਼ੀਨ ਵੇਚਤੀ, ਇਹਦਾ ਦੋ ਤੋਂ ਤਿੰਨ ਲੱਖ ਰੁਪਏ ਦਾ ਸਮਾਨ ਆ,
ਹਾਂਜੀ।
ਜਿਹੜਾ ਆਪਣਾ ਵਿੱਚ ਯੂਜ਼ ਹੁੰਦਾ।
ਹਾਂ, ਜੂਸ ਹੁੰਦਾ ਜਿਹੜਾ ਮੇਨ ਆ, ਆਮ ਤੈਨੂੰ ਕੁਛ ਹੁੰਦਾ ਨਹੀਂ, ਜੇ ਕੋਈ ਪ੍ਰੋਬਲਮ ਆਉਂਦੀ ਉਹ ਮੰਗਾ ਕੇ ਨਹੀਂ ਰੱਖਦੇ, ਉਹ ਤਿੰਨ ਦਿਨ ਲੱਗ ਜਾਂਦੇ ਆ।
ਹਾਂ, ਮੇਨ। ਹਾਂਜੀ, ਵੀ ਉਹ ਟਾਈਮ ਤੇ ਹੀ।
ਪਰ ਹੁਣ ਇਹਦਾ ਵਿੱਚ ਇਹ ਕੀ ਚੱਕਰ ਆ ਵੀ ਆਪਣੇ ਪੰਜਾਬ 'ਚ ਮਸ਼ੀਨ ਘੱਟ ਆ, ਇਹ ਹਰਿਆਣੇ 'ਚ ਬਹੁਤ ਜ਼ਿਆਦੇ ਆ।
ਹੂੰ, ਠੀਕ ਹੈ।
ਤੇ ਹੁਣ ਆਪਾਂ ਹੀ ਕਰਦੇ ਆ, ਆਪਾਂ ਤਕਰੀਬਨ ਦਾ ਸਮਾਨ ਮੰਗਾ ਕੇ ਰੱਖ ਲੈਂਦੇ ਆ ਪਹਿਲਾਂ।
ਵੀ ਆਲਰੇਡੀ ਪਤਾ ਹੀ ਹੁੰਦਾ ਹੁਣ ਤਾਂ ਆਪਣੇ ਫੋਰਮੈਨ ਵੀਰਾਂ ਨੂੰ ਵੀ।
ਹਾਂ ਬਸ ਆ, ਪਹਿਲਾਂ ਥੋੜ੍ਹੀ ਪ੍ਰੋਬਲਮ ਆਈ, ਆਪਾਂ ਨਵੀਂ ਨਵੀਂ ਲਈ ਹੈ ਨਾ ਪਹਿਲੇ ਸਾਲ, ਮੱਕੀ ਨੂੰ ਚਲਾਈ ਸੀ ਪਹਿਲੇ ਸਾਲ ਹੀ ਆਪਾਂ, ਉਦੋਂ ਥੋੜ੍ਹੀ ਪ੍ਰੋਬਲਮ ਆਈ, ਜਿਵੇਂ ਅੱਜ ਸਮਾਨ ਜਿਹਦਾ ਕੋਈ ਟੁੱਟ ਗਿਆ ਤਾਂ ਦੋ ਦਿਨ ਨਹੀਂ ਮਿਲਦਾ ਸੀ, ਤਿੰਨ ਦਿਨ ਨਹੀਂ ਮਿਲਦਾ ਸੀ।
ਪਹਿਲੇ ਸੀਜ਼ਨ 'ਚ, ਪਹਿਲੇ ਸਾਲ। ਅੱਛਾ ਜੀ। ਹੂੰ, ਤੇ ਉਦੋਂ ਫਿਰ ਮਨ ਜਿਹਾ ਖਰਾਬ ਹੁੰਦਾ ਹੋਣਾ।
ਤੇ ਹੋਰ ਨਹੀਂ, ਹਾਂ ਵੀ ਯਾਰ ਕਾਹਨੂੰ ਪੰਗਾ ਲੈਣਾ ਸੀ ਹੈ ਨਾ।
ਹਾਂ,
ਤੇ ਉਹ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਵਧੀਆ ਕੰਮ ਕਰਦੀ ਆ।
ਇਹਦੇ ਨਾਲ ਨਾ ਕਟਰ ਵੀ ਮਿਲਿਆ ਆਪਣੇ ਨਾਲ ਹੀ ਲਿਆ ਸੀ ਵੀਰੇ ਨੇ।
ਹਾਂ, ਮੱਕੀ ਵਾਲਾ ਕਟਰ ਨਾਲ ਹੀ ਲਿਆ ਸੀ ਇਹਦੇ, ਸੈੱਟ ਹੀ ਲਿਆ ਸੀ ਆਪਾਂ ਸਾਰਾ।
ਇਹ ਪ੍ਰਾਈਸ ਕਿੰਨਾ ਤੁਸੀਂ ਦੱਸਦੇ ਸੀਗੇ?
ਉਦੋਂ ਇਹ ਆਪਾਂ ਨੂੰ ਛੱਬੀ ਲੱਖ ਸਣੇ ਮੱਕੀ ਵਾਲਾ ਕਟਰ ਪਏ ਤੇ ਮਿਲੀ ਪਈ ਸੀ।
ਸਣੇ ਮੱਕੀ ਦਾ ਕਟਰ ਵਿੱਚ ਪਾ ਕੇ।
ਹਾਂ, ਵਿੱਚ ਪਾ ਕੇ ਪਈ ਸੀ। ਹਾਂ
ਠੀਕ ਹੈ। ਵੀ ਕਹਿਣ ਦਾ ਮਤਲਬ ਕੋਈ ਕੋਸਟ ਦੀ ਜ਼ਿਆਦਾ ਨਹੀਂ ਸੀ।
ਹਾਂ ਮਸ਼ੀਨਾਂ ਮੁੰਗੀਆਂ, ਹੁਣ ਆਹ ਮਸ਼ੀਨਾਂ ਕਿੱਥੇ ਗਈਆਂ ਅੱਜ, ਉਸ ਹਿਸਾਬ ਨਾਲ ਫਿਰ ਇਹ ਬ੍ਰਾਂਡ ਆ, ਠੀਕ ਆ ਨਾ।
ਹਾਂ ਹਾਂ, ਬ੍ਰਾਂਡ ਨੇ ਆਪਦੇ ਆਪਦੇ
ਜਿਹੜੀ ਚੀਜ਼ ਆ, ਜਿਹੜੀ ਚੀਜ਼ ਬਾਰੇ ਹੁਣ ਜਿਹੜੇ ਬੰਦੇ ਨੂੰ ਇਹਦੇ ਬਾਰੇ ਪਤਾ ਉਹੀ ਇਹਦੇ ਬਾਰੇ ਸਮਝ ਸਕਦਾ, ਆਮ ਬੰਦੇ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਗਾ।
ਹਾਂ, ਆਪਦੇ ਉਹਨਾਂ ਨੇ ਨਾ- ਨਾਮ ਦੇ ਪੈਸੇ ਤਾਂ ਲੈਣੇ ਹੀ ਆ।
ਹਾਂ ਬਿਲਕੁਲ, ਜਿਵੇਂ ਹੁਣ ਆਪਣੇ ਉਹ ਗ੍ਰੇਡਰ ਮਸ਼ੀਨ ਖੜੀ ਆ, ਗ੍ਰੇਡਰ ਤਾਂ ਆਪਣੇ ਆਪ ਹੀ ਬਣੀ ਜਾਂਦੇ ਆ, ਗ੍ਰੇਡਰ ਤਾਂ ਆਪਣੇ ਸੇ ਆਮ ਵੀ ਬਣੀ ਜਾਂਦੇ ਨੇ, ਠੀਕ ਆ ਨਾ।
ਹਾਂ, ਆਜੋ ਆਪਾਂ ਉੱਤੇ ਵੀ ਚੱਲਦੇ ਆ। ਬਣੀ ਜਾਂਦੇ ਆ ਵੀਰੇ।
ਇਹਦਾ ਕੰਮ ਕਰਨ ਦੀ ਕਪੈਸਿਟੀ ਤੇ ਉਹਨਾਂ ਦੀ ਬਹੁਤ ਫਰਕ ਆ, ਇਹ ਗ੍ਰੇਡਰ ਤੇ ਉਹ ਗ੍ਰੇਡਰ ਦਾ ਬਹੁਤ ਜ਼ਿਆਦਾ ਫਰਕ ਆ।
ਹੂੰ, ਵੀ ਡਿਫਰੈਂਸ ਆ।
ਹਾਂ ਬਹੁਤ ਜ਼ਿਆਦਾ। ਇਹ ਹੱਥ ਨੂੰ ਦੋ ਹਜ਼ਾਰ ਬਾਈ ਸੌ ਗੱਟਾ ਕੱਢਦਾ ਤੇ ਕੱਢੂ ਵੀ ਪ੍ਰੋਪਰ ਇੱਕੋ ਸਾਈਜ਼।
ਠੀਕ ਹੈ ਜੀ। ਵੀ ਉਹ ਇਹ ਨਹੀਂ ਹੈਗਾ ਵੀ ਸ਼ਾਂਤੀ ਚੋ ਕੁਛ ਦਬੜੂ ਕੁਛੜੂ।
ਹਾਂ, ਤੇ ਦੂਜੀ ਗੱਲ ਆ ਵੀ ਜਿਵੇਂ ਆਪਾਂ ਗੱਲਾਂ ਕਰਦੇ ਹਾਂ ਇਸ ਟਾਈਮ ਖੜੇ, ਜਦੋਂ ਚੱਲਦਾ ਹੋਊਗਾ ਤੇ ਉਦੋਂ ਤੁਸੀਂ ਆਇਓ, ਇਹ ਉਦਾਂ ਹੀ ਚੱਲੂ।
ਹੂੰ ਹੂੰ ਹੂੰ,
ਕੋਲੇ ਆਏ ਸੁਣੂ ਆਪਾਂ ਨੂੰ, ਜਮਾਂ ਦਾ ਖੜਕਾ ਹੀ ਕੋਈ ਨਹੀਂ, ਐਂ ਬਸ ਜਿਵੇਂ ਆ ਪੱਖੇ ਦੀ ਆਵਾਜ਼ ਬਸ ਇੰਨੀ ਆਵਾਜ਼ ਆਉਣੀ ਹੈ।
ਵੀ ਵੀ ਸਾਇਲੈਂਟ ਆ।
ਮੋਟਰਾਂ ਲੱਗੀਆਂ ਨੇ ਇਹਨੂੰ, ਕੋਈ ਖੜਕਾ ਨਹੀਂ, ਬਸ ਟਿਕ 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 ਐਂ ਚੱਲਣਾ ਇਹਨੇ ਬਸ।
ਠੀਕ ਹੈ। ਇਹ
ਹੁਣ ਇਹ ਚੀਜ਼ ਵੀ ਕੰਮ ਕਰਦੀ ਆ। ਤੇ ਇੱਕ ਇਹ ਅੰਬਾਲੇ ਬਣਦਾ ਜੀ, ਇਹ ਅੰਗਰੇਜ਼ ਫੈਕਟਰੀ।
ਇਹ ਕਿ ਇਹ ਕਿੱਥੋਂ ਲਿਆ ਸੀ ਵੀਰੇ ਆਪਾਂ? ਕੀ ਇਹਦਾ ਬ੍ਰਾਂਡ ਬਰੂੰਡ? ਇਹਦਾ ਕੋਈ ਬ੍ਰਾਂਡ ਤਾਂ ਨਹੀਂ ਹਲੇ ਹੋਣਾ ਵੀ ਕੋਈ?
ਇਹ ਨਹੀਂ, ਇਹ ਤਾਂ ਮੰਨ ਕੇ ਚਲੋ ਜਿਵੇਂ ਬੰਦੇ ਉੱਥੇ ਤਿਆਰ ਕਰਦੇ ਆ, ਉਹਨਾਂ ਕੋਲ ਫੈਕਟਰੀਆਂ ਨੇ, ਸੇਬਾਂ ਦੀਆਂ ਮਸ਼ੀਨਾਂ ਤਿਆਰ ਕਰਦੇ ਆ, ਜਿਵੇਂ ਜਿਵੇਂ ਲਸਣ ਛਾਂਟੀ ਕਰਨੀ ਮਸ਼ੀਨਾਂ ਤਿਆਰ, ਉਵੇਂ ਹੀ ਆਲੂਆਂ ਦੇ ਤਿਆਰ ਕਰਦੇ ਆ।
ਹੂੰ ਹੂੰ,
ਇਹਦੇ ਪਟੇ ਲੱਗੇ ਨੇ ਆ, ਜਿਵੇਂ ਆਪਣੇ ਪਟੇ ਫਾਲਤੂ ਪਏ ਨੇ, ਆਪਾਂ ਪ੍ਰੋਪਰ ਸਾਈਜ਼ ਦੇ ਹਿਸਾਬ ਨਾਲ ਇਹਦਾ ਪਟਾ ਚੇਂਜ ਕਰ ਸਕਦੇ ਆ।
ਹਾਂ, ਮੈਂ ਦੇਖਦਾ ਵੀ। ਹਾਂ, ਵੀ ਜਿਹੜਾ ਸਾਈਜ਼ ਆਪਾਂ ਨੂੰ ਚਾਹੀਦਾ ਉੱਥੇ ਜੋ ਪਟਾ।
ਚਾਹੀਦਾ ਪੈਂਤੀ, ਪੰਤਾਲੀ, ਸੱਠ, ਪੈਂਹਠ ਉਹ ਪਟਾ ਪਾ ਲੈਣਾ ਆਪਾਂ ਬਸ, ਬਾਕੀ ਸਾਰਾ ਕੁਛ ਉਵੇਂ ਹੀ ਰਹਿਣਾ, ਪਿੱਛੇ ਮਾਲ ਪਈ ਜਾਣਾ, ਇਹਨੇ ਕੱਢੀ ਜਾਣਾ ਵਾ।
ਠੀਕ ਹੈ ਵੀਰੇ। ਹਾਂ,
ਕਿਉਂ ਗ੍ਰੇਡਰ ਤਾਂ ਹੁਣ ਆਪਣੇ ਆਪ ਵੀ ਬਣੀ ਜਾਂਦੇ ਆ, ਪਰ ਇਹਦਾ ਕੰਮ ਕਰਨ ਦਾ ਬਹੁਤ ਫਰਕ ਆ।
ਬ- ਬਹੁਤ ਬਹੁਤ। ਹਾਂ, ਉਹ ਗੱਲ ਫਿਰ ਉੱਥੇ ਆ ਗਈ ਵੀ ਚੀਜ਼ ਤੇ ਮੁੱਲ ਮੋੜਦੀ ਆ।
ਠੀਕ ਉੱਥੇ ਆ ਗਈ ਨਾ ਉਹ ਚੀਜ਼ ਦਾ ਫਰਕ। ਹਾਂ ਬਿਲਕੁਲ।
ਤੇ ਆਹ ਵੀਰੇ ਇਹ ਵੀ ਦੋਨੇ ਬ੍ਰਾਂਡ ਤੁਹਾਡੇ ਅੱਡੋ ਅੱਡ, ਕਰਤਾਰ ਤੇ ਪਿਛਲਾ ਮਾਸ਼ੀਓ ਆ ਗਿਆ।
ਹਾਂ,
ਇਹਦੀ ਗੱਲ ਆਪਾਂ ਪਹਿਲਾਂ ਵੀ ਕਰੀ ਆ।
ਇਹ ਬਸ ਐ ਵੀ ਇਹਨਾਂ ਨਾਲ ਪਿਆਰ ਆ, ਠੀਕ ਆ, ਇਹ ਪਿਆਰ ਨਾਲ ਧੱਕੇ ਨਾਲ ਭੇਜ ਦਿੰਦੇ ਆ, ਜਿਵੇਂ ਯਾਰ ਮਿੱਤਰ ਆਪਣੇ ਉਹ ਇਹਨਾਂ ਨਾਲ ਹੈਗਾ ਵੀ ਯਾਰ ਕੋਈ ਚੀਜ਼ ਉਹ ਆਪਾਂ, ਹਾਂ ਬਸ ਇਹ ਫੋਨ ਤੇ ਆ ਜਾਂਦਾ ਸਮਾਨ, ਜਿਵੇਂ ਜੱਟ ਸੌਦਾ ਹੁੰਦਾ ਕਈ ਵਾਰੀ, ਠੀਕ ਹੈ ਨਾ।
ਹਾਂ ਹਾਂ, ਉਹ ਤੁਸੀਂ ਆਪ ਧੱਕੇ ਨਾਲ। ਹਾਂ, ਆਪਣੇ ਤਾਂ ਜ਼ਿਮੀਂਦਾਰਾ ਵੀਰੇ ਚੱਲਦਾ ਵੀ ਆਈ ਆ।
ਬਿਲਕੁਲ
ਆਪਾਂ ਕੁਛ ਵੀ ਹੈ, ਕੁਛ ਵੀ ਲੈਣਾ ਕਰਨਾ ਕੁਛ ਨਾ, ਆਪਾਂ ਨੂੰ ਤਾਂ ਉਹ ਬੰਦਾ ਵੀ ਜਿਹਦੇ ਨਾਲ ਆਪਣੀ ਜਾਣ ਪਛਾਣ ਹੈ, ਆਪਣਾ ਹੱਲ ਹੋ ਜੇ।
ਬਿਲਕੁਲ, ਕਿਉਂਕਿ ਆਪਾਂ ਨੂੰ ਆਪਣਾ ਲੋਡ ਦੇਖਣਾ ਚਾਹੀਦਾ, ਏਰੀਆ ਦਾ ਹਿਸਾਬ ਦੇਖਣਾ ਪੈਂਦਾ ਕਈ ਵਾਰੀ ਹੈ ਨਾ, ਵੀ ਆਪਾਂ ਨੂੰ ਛੇਤੀ ਕਿੱਥੋਂ ਚੀਜ਼ ਮਿਲਦੀ ਆ।
ਹਾਂ। ਹੂੰ, ਮੈਨੂੰ ਬਹੁਤ ਵੀਰ ਫੋਨ ਕਰਦੇ ਹੁੰਦੇ ਆ, ਵੀਰੇ ਟਰੈਕਟਰ ਕਿਹੜਾ ਲਈਏ?
ਹਾਂ ਹੂੰ
ਮੈਂ ਏਰੀਆ ਪੁੱਛ ਕੇ ਕਹਿੰਦਾ ਨਾ ਤੁਹਾਡੇ ਕਿਹੜਾ ਜ਼ਿਆਦਾ ਹੈਗਾ, ਵੀ ਤੁਸੀਂ ਆਪਦੇ ਦੇਖੋ ਤੁਹਾਡੇ ਬ੍ਰਾਂਚ ਕਿਹੜੀ ਆ, ਤੁਹਾਡੀ ਗੱਲ ਕਿਹੜੀ ਬੰਦਾ ਸੁਣਦਾ।
ਹਾਂ ਬਿਲਕੁਲ। ਆਪਣੇ ਹੁਣ ਇਵੇਂ ਆ, ਜਿਹੜਾ ਆਪਣਾ ਪਿੰਡ ਹੈ ਈਸੇ ਵਾਲਾ, ਇੱਥੇ ਟਰੈਕਟਰ john Deere ਜ਼ਿਆਦਾ ਵਾ।
ਹਾਂਜੀ।
ਅੱਜ ਤੋਂ ਪਹਿਲਾਂ ਰਿਵਾਜ ਹੁੰਦਾ ਸਾਡੇ ਫੋਰਡ ਦਾ, ਜਿਵੇਂ ਤੁਹਾਨੂੰ ਤਰਾਨਵੇਂ ਦੀ ਗੱਲ ਕਰਦਾ, ਨੱਬੇ 'ਚ ਸਾਡੇ ਫੋਰਡ ਛਿਆਸੀ 'ਚ ਵੀ ਆ ਗਏ ਸੀ, ਪਚਾਸੀ 'ਚ ਫੋਰਡ ਵੀ ਸਾਡੇ ਆ ਗਏ ਸੀਗੇ, ਅੱਸੀ 'ਚ ਵੀ ਸਾਡੇ ਪਿੰਡ ਫੋਰਡ ਆ ਗਏ ਸੀਗੇ।
ਹਾਂ ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਕਿਉਂ ਸਾਡੇ ਲੋਕ ਮਿਹਨਤੀ ਬਹੁਤ ਆ, ਕੰਮ ਬਹੁਤ ਕਰਦੇ, ਮੂੰਗਫਲੀਆਂ ਦਾ ਸਾਡੇ ਕੰਮ ਹੁੰਦਾ ਸੀ।
ਹੂੰ,
ਤੇ ਅੱਜ ਸਾਡੇ ਪਿੰਡ john Deere ਵਾਲਾ।
ਹੁਣ ਸਾਰੇ john Deere john Deere.
ਹਾਂ, ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਆਪਾਂ ਅਰਜਨ ਟਰੈਕਟਰ ਲਿਆਂਦਾ, ਦੋ ਹਜ਼ਾਰ ਤੋਂ ਲੈ ਕੇ ਉਦੋਂ ਅਰਜਨ ਹੀ ਅਰਜਨ ਆ ਗਿਆ, ਉਦੋਂ ਅਰਜਨ ਦਾ ਰਿਵਾਜ ਸੀ, ਮਹਿੰਦਰਾ ਸਾਡੇ ਟਰੈਕਟਰ।
ਹਾਂ, ਉਹ ਗੱਲ ਫੇਰ ਉੱਥੇ ਆਣ ਡਿੱਗਦੀ ਹੈ ਜਿੱਥੇ ਆਪਣਾ ਉਹ ਹੋ ਗਿਆ ਸਿਸਟਮ ਜਾਂ ਲੋਟ
ਹਾਂ ਹਾਂ, ਬਸ ਉਹ ਆ ਵੀ ਜਿੱਥੇ ਨਾ ਇੱਕ, ਹਾਂ ਇਹ ਪਹਿਲਾਂ ਇਹ ਪਹਿਲਾਂ ਹੀ ਆ।
ਆ। ਕਰਾ ਤਾਂ ਪਹਿਲਾਂ ਹੀ ਆ ਵੀਰੇ ਹਨਾ, ਇਕੱਠੇ ਟਾਇਰਾਂ ਵਾਲਾ ਤੇ ਵਧੀਆ ਕੰਮ ਦੇਈ ਜਾਂਦਾ
ਹਾਂ, ਆਪਣਾ ਕੰਮ ਆਪਦਾ ਆਪਦਾ ਬੜਾ ਕੱਢੀ ਜਾਂਦੇ ਨਾ, ਆਪਣਾ ਕੱਢੀ ਜਾਂਦੇ ਬੜਾ ਬੜੇ ਆਰਾਮ ਨਾਲ।
ਪੂਰਾ ਵਧੀਆ ਸੈੱਟ।
ਬਸ ਆਲੂ ਪੱਟਣ ਤੋਂ ਬਾਅਦ ਲੇਜਰ ਕਰਨਾ ਹੁੰਦਾ ਆਪਾਂ, ਕਿਉਂਕਿ ਪਹਿਲਾਂ ਪਲਾਉ ਕਰਕੇ ਆਲੂ ਬੀਜਦੇ ਆ, ਆਲੂ ਪੱਟਣ ਤੋਂ ਬਾਅਦ।
ਹਾਂ, ਉਦੋਂ ਕਿਤੇ। ਹਾਂ, ਤੇ ਟਰਾਲੇ ਆਪਣੇ ਕਿੰਨੇ ਕਿੰਨੇ ਫੁੱਟ ਆ ਗਏ ਵੀਰੇ?
ਇਹ ਇੱਕ ਸੋਲਾਂ ਫੁੱਟੀ ਆ, ਆਹ ਇੱਕ ਬਾਈ ਆ ਤੇ ਇੱਕ ਉੱਨੀ ਆ।
ਹਾਂਜੀ, ਬਾਈ, ਉੱਨੀ ਤੇ ਸੋਲਾਂ।
ਸੋਲਾਂ, ਹਾਂ
ਤੇ ਇਹ ਸਾਰੇ ਉਤੋਂ ਹੀ ਆਪਣੇ ਬਾਈ ਤੋਂ, ਫੁੰਮਨ ਤੋਂ ਹੀ।
ਹਾਂ, ਆਪਾਂ ਸਾਰੀਆਂ ਟਰਾਲੀਆਂ ਉੱਥੋਂ ਹੀ ਤਿਆਰ ਕਰਾਉਂਦੇ ਆ,
ਹਾਂ, ਤੇ
ਆਪਾਂ ਨੂੰ ਵਧੀਆ ਲੱਗਦੀਆਂ ਨੇ ਬਸ।
ਨਹੀਂ ਬਾਈ ਹੈ ਵੀ ਘੈਂਟ, ਐਵੇਂ ਕਹਿ ਦਈਏ।
ਹਾਂ ਠੀਕ ਆ, ਆਪਦੇ ਹਿਸਾਬ ਨਾਲ ਆਪਣੇ ਆਪਣੇ ਦਾ ਵਰਤ ਵਰਤਾਵਾ ਵਧੀਆ, ਜਿਵੇਂ ਲੋੜ ਲੱਗਦਾ ਆਪਾਂ ਉਹਨਾਂ ਤਿਆਰ ਕਰਾ ਲਈਦਾ।
ਹਾਂ,
ਜਿਵੇਂ ਆਪਾਂ ਸਾਈ ਦੇ ਆਂਦੀ ਅੱਜ, ਚਾਹੇ ਆਪਾਂ ਸਾਲ ਨਾ ਲੈ ਕੇ ਆਈਏ, ਉਹਨੇ ਕਦੇ ਇਹ ਨਹੀਂ ਗੱਲ ਕਹਿਣੀ ਯਾਰ ਤੂੰ ਸਾਈ ਦੇ ਗਿਆ ਪੰਜਾਹ ਹਜ਼ਾਰ ਰੁਪਏ ਲੈਣ ਤਾਂ ਤੂੰ ਆਇਆ ਨਹੀਂ, ਅੱਜ ਰੇਟ ਵੱਧ ਗਿਆ ਨਾ।
ਹੂੰ ਹੂੰ ਹੂੰ।
ਜਿਹੜੀ ਆਪਾਂ ਚੀਜ਼ ਦੇਤੀ
ਨਹੀਂ ਨਹੀਂ, ਬਾਈ ਦਾ ਸੁਭਾਅ ਬਹੁਤ ਘੈਂਟ ਆ, ਬਹੁਤ ਘੈਂਟ ਆ ਵੀਰਾ, ਬਾਹਲਾ ਘੈਂਟ ਆ, ਉਹਦੇ ਨਾਲ ਆਪਾਂ ਵਰਤੇ ਆ।
ਉਹ ਮੈਂ ਆਪਣੇ ਨਾਲ ਉਹ ਵਿਚਾਰਾ ਵਰਤਦਾ।
ਫਿਰ ਇਹ ਵੀ ਗੱਲ ਆ, ਕੱਲੀ ਕੱਲੀ ਐਂਗਲ ਤੇ ਸੇਲ, ਇਹ ਨਹੀਂ ਹੈਗਾ ਵੀ ਦੂਜਾ ਕੋਈ ਕੰਮ।
ਹਾਂ ਨਹੀਂ, ਬਹੁਤ ਰੂਹ ਨਾਲ ਕੰਮ ਕਰਦਾ ਉਹ, ਕੋਈ ਸਿਰ ਨਹੀਂ ਆਉਂਦਾ ਕਿਸੇ ਗੱਲ ਨੂੰ।
ਹਾਂ, ਵੀ ਆਹ ਤਸੱਲੀ ਨਾਲ।
ਜੇ ਕੋਈ ਚੀਜ਼ ਲਵਾ ਲਈ ਵੀ ਉਹ ਕਹੂਗਾ ਯਾਰ ਤੂੰ ਆਹ ਚੱਕ ਕੇ ਟੂਲ ਲਵਾਦਾ ਫਾਲਤੂ, ਇਹਦਾ ਪੈਸੇ ਲੈਣੇ ਨਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ, ਅਸੀਂ ਆਪਦੇ ਚਾਰੇ ਰਿਮ ਰੰਗ ਕਰਾ ਲਏ ਸੀ ਟਰੈਕਟਰ ਦੇ, ਉਹ ਵੀ ਉਹਨੇ ਉਹਦੇ ਨਹੀਂ ਸੀ ਲਏ।
ਠੀਕ ਆ। ਹਾਂ ਨਹੀਂ ਨਹੀਂ, ਬਹੁਤ ਵਧੀਆ।
ਬੰਦਾ ਦਿਲਦਾਰ।
ਹੂੰ
ਇਹ ਇਹ ਆ ਗਿਆ ਆਪਣੇ ਕਟਰ ਹਨਾ ਵੀਰੇ, ਮੱਕੀ ਵਾਲਾ ਕਟਰ।
ਹਾਂ, ਉਹ ਮੱਕੀ ਵਾਲਾ ਕਟਰ।
ਤੇ ਇਹ ਇਹ ਵੀਰੇ ਕੋਈ ਡਿਫਰੈਂਸ ਹੋਵੇ ਇਹਦਾ ਦੂਜੀਆਂ ਮਸ਼ੀਨਾਂ ਨਾਲੋਂ ਕਿ ਕਟਰ ਇਹਦਾ ਸੇਮ ਜਿਹਾ ਹੀ ਆ
ਨਹੀਂ, ਕਟਰ ਤਾਂ ਇਹਦਾ ਸੇਮ ਹੀ ਆ, ਕਟਰ ਦਾ ਨਹੀਂ ਫਰਕ।
ਵੀ?
ਕਟਰ ਤਾਂ ਮੰਨ ਕੇ ਚਲੋ ਜਿਵੇਂ ਆਪਣੇ ਲੋਕਲ ਆਮ ਬਣਦੇ ਆ, ਜਿਵੇਂ ਉੱਥੋਂ ਹੀ ਦਾ ਤਿਆਰ ਹੋਇਆ ਆ ਵਾ, ਕਟਰ ਦਾ ਨਹੀਂ ਫਰਕ ਹੈਗਾ।
ਹਾਂਜੀ, ਓਕੇ।
ਕਿਉਂ?
ਮਸ਼ੀਨ ਦਾ ਹੈਗਾ
ਹਾਂ, ਕਿਉਂਕਿ ਉਦੋਂ ਜਦੋਂ ਮੱਕੀ ਵਾਲਾ ਕਟਰ ਆਪਾਂ ਲਿਆ ਵਾ, ਉਦੋਂ ਰੀਲ ਵਾਲੇ ਕਟਰ ਦਾ ਰਿਵਾਜ ਸੀਗਾ ਮੱਕੀ ਵੱਢਣ ਲਈ।
ਵੀ ਉਹ ਵੱਢ ਕੇ ਅੱਗੇ ਸੁੱਟਣ ਵਾਲਾ।
ਜਿਹੜਾ ਰੀਲ, ਜਿਵੇਂ ਆਹ ਰੀਲ ਵਾਲਾ ਕਟਰ ਆ, ਇੱਕ ਰੀਲ ਵਾਲਾ ਕਟਰ ਬਣਦਾ ਸੀ, ਉਹ ਵੱਡੀ ਰੀਲ ਹੁੰਦੀ ਸੀ ਉਹਦੀ, ਉਹ ਵੱਡੀ ਰੀਲ ਸੀ ਨਾ, ਉਦੋਂ ਇਹ ਕਟਰ ਆਇਆ ਹੀ ਹੈ ਜਦੋਂ ਆਪਾਂ ਲਿਆ ਵਾ।
ਹਾਂ ਹਾਂ ਹਾਂ, ਸੱਚ, ਉਹ ਵੱਡੀ ਸਾਰੀ। ਹਾਂ, ਠੀਕ ਹੈ ਜੀ।
ਤੇ ਉਦੋਂ ਪਹਿਲਾਂ ਆ ਗਿਆ ਸੀ, ਪਰ ਉਹਦੇ ਰਿਵਾਜ ਦਾ ਬਹੁਤ ਘੱਟ ਸੀ, ਕਹਿੰਦੇ ਇਕੱਲੀ ਛੱਲੀ ਅੰਦਰ ਲੈ ਜਾਂਦਾ।
ਤੇ ਉਦੋਂ ਇਹਦੇ ਮਿੱਥ ਵੀ ਬਹੁਤ ਬਣੇ ਸੀ ਵੀ ਇਹਨੇ ਕਾਮਯਾਬ ਨਹੀਂ ਹੋਣਾ।
ਹਾਂ, ਤੇ ਪਰ ਇਹ ਬਾਅਦ ਚ ਇਹਦੀ ਵਾਢੀ ਇਹਦੀ ਇੰਨੀ ਮਿਲੀ ਆਪਾਂ ਨੂੰ ਵੀ ਆਪਾਂ ਤੋਂ ਵੱਢ ਨਹੀਂ ਹੁੰਦੀ ਸੀ ਮੱਕੀ।
ਹੂੰ, ਕੰਮ ਬਹੁਤ ਨਵੇੜਾ ਕਰਦਾ।
ਹਰੇਕ ਬੰਦਾ ਕਹਿੰਦਾ ਆਪਾਂ ਇਹ, ਹਾਂ ਹਰੇਕ ਬੰਦਾ ਕਹਿੰਦਾ ਮੈਂ ਇਹ ਤੋਂ ਹੀ ਮੱਕੀ ਵਢਾਉਣੀ ਆ, ਕਿਉਂਕਿ ਜੇ ਤਰੀਕੇ ਪ੍ਰੋਪਰ ਤਰੀਕੇ ਨਾਲ ਮੱਕੀ ਬੀਜੀ ਹੋਵੇ ਨਾ ਤੇ ਇਹ ਨੁਕਸਾਨ ਨਹੀਂ ਕਰਦਾ ਕਟਰ।
ਹੂੰ ਹੂੰ ਹੂੰ।
ਕਿਉਂਕਿ ਇਹ ਛੇ ਗੇੜੇ ਲਿਆਂਦਾ ਨਾ, ਕਾਰਨ ਕੀ ਹੁੰਦਾ ਜਦੋਂ ਆਪਾਂ ਮੱਕੀ ਬੀਜਦੇ ਆ, ਲੋਕ ਕੀ ਕਰਦੇ ਆ, ਮੱਕੀ ਬੀਜ ਲੈਂਦੇ ਆ, ਸਾਈਡਾਂ ਦੇ ਉੱਤੇ ਸਿਰਫ ਉਹ ਦੋ ਗੇੜੇ ਲਾਉਂਦੇ ਆ।
ਹਾਂਜੀ। ਹੂੰ। ਹਾਂਜੀ। ਹੂੰ।
ਆਪਣੇ ਅੰਦਰ ਮੱਕੀ ਮਸ਼ੀਨ ਖੜੀ, ਮੈਂ ਤੁਹਾਨੂੰ ਸਮਝਾਉਣਾ, ਉਹ ਚਾਰ ਸਿਆਲ ਲਿਆਂਦੀ ਆ,
ਹਾਂਜੀ, ਚਾਰ ਲਈ।
ਚਾਰ ਤੇ ਚਾਰ ਅੱਠ ਹੋ ਗਏ।
ਹਾਂਜੀ।
ਇਹਨੇ ਲਿਆਣੇ ਇੱਕ ਵਾਰੀ ਛੇ ਗੇੜੇ।
ਛੇ, ਫਿਰ ਉਹ ਹਾਂ ਬੰਨੇ, ਹਾਂ ਹਾਂ ਹਾਂ।
ਤੈਨੂੰ ਮੈਂ ਦੱਸਦਾ, ਬੰਨੇ ਜਿਹਨੂੰ ਆਪਾਂ ਮੱਲੇ ਦੱਲੇ ਕਹਿ ਦਿੰਦੇ ਆ, ਇਹਨੇ ਛੇ ਚੱਕ ਲਏ, ਮਗਰ ਦੋ ਰਹਿ ਗਏ।
ਹਾਂਜੀ।
ਹੁਣ ਜੇ ਆਪਾਂ ਤਾਂ ਗੇੜਾ ਹੋਰ ਲਾਵਾਂਗੇ ਤਾਂ ਜਿਹੜੀ ਉਹ ਜਿਹੜਾ ਇਹ ਤੋਂ ਉਲਟਾ ਉਹ ਛੱਲੀ ਥੱਲੇ ਰਹਿ ਜਾਣੀ ਆ।
ਹੂੰ। ਹਾਂ, ਉਹ ਰਹੇ ਨਹੀਂ ਕਿਉਂਕਿ ਉਹ ਸਹੀ ਜਾਣਾ ਹੀ ਨਹੀਂ ਸਿਸਟਮ।
ਤੇ ਪ੍ਰੋਪਰ ਇਹਨਾਂ ਕੰਮ ਕਰਨ ਲਈ ਉਹਦੇ ਨਾਲ ਤਿੰਨ ਗੇੜੇ ਲੱਗਣੇ ਚਾਹੀਦੇ ਆ।
ਧਿਆਨ ਨਾਲ ਸਮਝ ਲਿਓ ਵੀ ਬੰਨਿਆਂ ਤੇ ਚਾਰ ਸਿਆਰਾਂ ਵਾਲੇ ਤਿੰਨ ਗੇੜੇ।
ਹਾਂ, ਤਿੰਨ ਗੇੜੇ, ਤਿੰਨ ਗੇੜੇ, ਤਿੰਨ ਗੇੜੇ, ਤਿੰਨ ਗੇੜੇ ਲੱਗਣਗੇ ਨਾ। ਆਹ ਹੁਣ ਚਾਰ ਤੇ ਚਾਰ ਅੱਠ ਤੇ ਚਾਰ ਬਾਰਾਂ, ਇਹ ਦੋ ਗੇੜਿਆਂ 'ਚ ਬਾਰਾਂ ਸਿਆਲ ਲੈ ਗਈ।
ਹਾਂ, ਚਾਰ ਬਾਰਾਂ। ਹਾਂ
ਫਿਰ ਮਸ਼ੀਨ ਭੱਜ ਕੇ ਐ ਘੁੰਮ ਕੇ ਲੱਗੂਗੀ ਤਾਂ ਇਹਦੇ ਮੂਹਰੇ ਆਈ ਜਾਊਗੀ, ਟਾਂਡਾ ਬਾਹਰ ਨਹੀਂ ਜਾਊਗਾ।
ਹਾਂ, ਵੀ ਕੋਈ ਦਾਣਾ ਹੈ ਥੱਲੇ ਨਹੀਂ, ਉਹ ਵੇਸਟ ਨਹੀਂ ਜਾਊਗਾ।
ਹਾਂ, ਬਿਲਕੁਲ ਨਹੀਂ ਜਾਊਗਾ। ਪ੍ਰੋਪਰ ਉਹਦੇ ਮਾਰ ਨਾਲ ਉਹਦੇ ਹਿਸਾਬ ਨਾਲ ਉਹਦੇ ਮੂਹਰੇ ਚੱਲੀ ਆ।
ਆਹ ਜਨਰੇਟਰ ਵੀਰੇ, ਇਹ ਚ ਕਿਹੜਾ ਇੰਜਨ ਰੱਖਿਆ?
ਇਹ ਸੱਤ ਸੌ ਨੌ ਦਾ ਵਾ, ਇਹ ਤਾਂ ਹੁਣ ਬਹੁਤ ਘੱਟ ਯੂਸ ਕਰੀਦਾ ਆਪਾਂ ਕੋ।
ਬਹੁਤ ਘੱਟ
ਆਪਣੇ ਕੋਲੇ ਹੁਣ ਟਰੈਕਟਰਾਂ ਵਾਲੇ ਆ ਗਏ, ਟਰੈਕਟਰ ਫਾਲਤੂ ਆ, ਉਹ ਲੋੜ। ਬਾਕੀ ਹੁਣ ਜਦੋਂ ਦੀ ਸਰਕਾਰ ਆਈ ਆ, ਇਹ ਬਹੁਤ ਠੀਕ ਰਿਹਾ ਕੰਮ। ਹੁਣ ਕੰਮ ਔਖਾ, ਹੁਣ ਕੰਮ ਔਖਾ ਹੋਇਆ ਪਿਆ ਜਦੋਂ ਦਾ ਝੋਨਾ ਲੱਗ ਗਿਆ।
ਲਾਈਟ ਬਹੁਤ ਆਈ ਆ। ਹਾਂ,
ਇਹਦੀ ਜਾਂ ਲੈਟ ਦੀ ਬਾਅਦ ਜਾ ਕੇ ਕਿਰਤ ਵਾਲੇ ਤੋਂ ਆ ਗਈ ਆ, ਪਹਿਲਾਂ ਬੜੀ।
ਨਹੀਂ ਨਹੀਂ, ਪਹਿਲਾਂ ਪਹਿਲਾਂ ਬਹੁਤ ਵਧੀਆ ਆਈ ਆ, ਬਾਅਦ ਚੋਂ ਪਤਾ ਨਹੀਂ ਕੀ ਗੱਲ ਹੋ ਗਈ ਹੈ ਨਾ, ਹੁਣ ਬੁਰਾ ਹਾਲ ਆ, ਹੁਣ ਤਾਂ ਘਰਾਂ ਵਾਲੀ ਵੀ ਔਖੀ ਤੇ ਉਹ ਵੀ।
ਹਾਂ, ਤੇ ਹੁਣ ਬੁਰਾ ਹਾਲ ਹੀ ਆ। ਹੂੰ ਦੋ ਸਾਲ ਪਿਛਲੇ ਸਾਲ ਵੀ ਬੜੇ ਆਨੰਦ ਲਿਆ, ਪਰ ਮੱਕੀ 'ਚ ਬਹੁਤ ਆਨੰਦ ਲਿਆ। ਐਵੇਂ ਕਹਦੀ ਦੇਖੋ ਜੀ, ਆਪਾਂ ਇਹ ਨਹੀਂ ਗੱਲ ਕਹਿੰਦੇ, ਆਪਾਂ ਕਿਸੇ ਸਿਫਤ ਨਹੀਂ ਕਰਦੇ।
ਹੂੰ, ਬਹੁਤ ਜ਼ਿਆਦਾ ਆਉਂਦੀ ਰਹੀ ਲਾਈਟ ਤਾਂ।
ਮੱਕੀ 'ਚ ਬਹੁਤ ਲੈਟ, ਉਹਦੇ ਕਰਕੇ ਇੱਕ ਨੁਕਸਾਨ ਜ਼ਰੂਰ ਹੋਇਆ ਵਾ, ਪਾਣੀ ਬੜਾ ਥੱਲੇ ਗਿਆ ਵਾ।
ਹੂੰ।
ਪਾਣੀ ਦਾ ਯਾਰ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਵਾ ਨਾ, ਆਪਾਂ ਹੀ ਵਿੱਚ ਆਏ ਨੇ, ਆਪਾਂ ਨੂੰ ਆਪ ਨੂੰ ਸਿਆਣੇ ਬਣਨਾ ਪੈਣਾ।
ਯਾਰ ਵੀਰੇ, ਇਹ ਤਾਂ ਨਾ ਫਿਰ ਗੱਲ ਉੱਥੇ ਆ ਜਾਂਦੀ, ਅੱਧਿਆਂ ਨੇ ਆਪਾਂ ਨੂੰ ਪਤਾ ਨਹੀਂ ਹੁਣ ਗਾਲਾਂ ਹੀ ਨਹੀਂ ਕੱਢ ਦੇਣੀਆਂ। ਕੁਛ ਨਾ ਕੁਛ ਚਾਹੀਦੀ ਤਬਦੀਲੀ, ਕੁਛ ਨਾ ਕੋਈ ਕੋਈ ਸਿਸਟਮ ਇਦਾਂ ਦਾ ਚਾਹੀਦਾ ਹੈ। ਆਪਣੇ ਪਾਣੀ ਇੱਕ ਤਾਂ ਥੱਲੇ ਬਹੁਤ ਚਲੇ ਗਏ। ਇੱਕ ਨਾ ਪਹਿਲਾਂ ਬਠਿੰਡਾ ਸੀਗਾ ਕੈਂਸਰ ਚ ਅੱਗੇ, ਲੁਧਿਆਣੇ 'ਚ ਵੀ ਇੰਨੀ ਜ਼ਿਆਦਾ ਬਿਮਾਰੀ ਆ ਗਈ ਨਾ, ਮੈਂ ਕਹਿੰਦਾ ਵੀ ਫੈਕਟਰੀਆਂ ਕਰਕੇ ਪਤਾ ਨਹੀਂ ਉਹ ਪਾਣੀ ਜਾਂ ਤਾਂ ਥੱਲੇ ਵੀ ਪਾਈ ਜਾਂਦੇ ਆ ਜਾਂ ਕੋਈ ਉੱਪਰੋਂ ਕੋਈ ਸਿਸਟਮ ਹੋ ਗਿਆ।
ਹੂੰ ਮੈਂ ਨਾ ਤਿੰਨ ਸਾਲ ਹੋ ਗਏ ਦੇਖਦਿਆਂ ਨੂੰ ਸਾਨੂੰ। ਅਸੀਂ ਨਾ ਤਿੰਨ ਸਾਲ ਪਹਿਲਾਂ ਮੀਂਹ ਇੰਨਾ ਪੈਂਦਾ ਹੁੰਦਾ ਸੀ ਸਾਡੇ, ਤਕਰੀਬਨ ਮਾੜੇ ਮੋਟੇ ਜਿਵੇਂ ਆਪਾਂ ਖੱਤੇ ਕੋਈ ਫੁੱਟ ਉੱਚਾ ਫੁੱਟ ਨੀਵਾਂ ਹੁੰਦਾ ਹੀ ਆ ਖੇਤ, ਅਸੀਂ ਵੀਹ ਵੀਹ ਦਿਨ ਕਈਆਂ ਚੱਕੀ ਫਿਰਦੇ ਹੁੰਦੇ ਸੀ।
ਹਾਂਜੀ। ਹੂੰ ਹੂੰ ਹੁੰਦੇ ਸਾਰਿਆਂ ਦੇ ਹੁੰਦੇ। ਠੀਕ ਹੈ ਵੀਰੇ।
ਇੰਨਾ ਮੀਂਹ ਪੈਂਦਾ ਹੁੰਦਾ ਸੀ ਸਾਉਣ ਦੇ ਮਹੀਨੇ 'ਚ, ਸਾਰੇ ਬਾਣ ਇੱਕੋ ਹੋਏ ਹੁੰਦੇ ਸੀ ਨਾ।
ਹੂੰ, ਤੇ ਐਤਕੀ ਸਾਉਣ ਚ ਕੁਛ ਵੀ ਨਹੀਂ। ਹਾਂ,
ਤੇ ਤਿੰਨ ਸਾਲ ਹੋ ਗਏ, ਹਾਲ ਹੀ ਦੇਖ ਲਓ ਕੀ ਆ, ਧੁੱਦਲਾਂ ਉੱਡਦੀਆਂ ਨੇ।
ਐਤਕੀ ਸਾਉਣ ਚ ਕੁਛ ਵੀ ਨਹੀਂ ਪਿਆ।
ਹਾਂ, ਪਿਛਲੇ ਸਾਲ ਵੀ ਤਿੰਨ ਸਾਲ ਹੋ ਗਏ ਮੀਂਹ ਘਟ ਜਾਂ।
ਹੂੰ,
ਦੂਜੀ ਗੱਲ ਇਹ ਗੱਲ ਇਹ ਹੋਰ ਕਰਦੇ ਵੀ ਦਰਖਤ ਲੱਗਦਾ ਬਹੁਤ ਜ਼ਿਆਦਾ ਆ,
ਲੱਗਦਾ ਬਹੁਤ ਆ, ਪਰ ਪਤਾ ਨਹੀਂ ਜ਼ਿਆਦਾ ਕਟਾਈ ਨਾਲ ਹੁੰਦੀ ਆ।
ਨਹੀਂ ਕਟਾਈ ਨਾਲ ਜਾਂ ਸਾਂਭਿਆ ਨਹੀਂ ਜਾਂਦਾ।
ਹੂੰ
ਮੈਂ ਤਾਂ ਇਹ ਗੱਲ ਕਹਿੰਦਾ ਵੀ ਜਿੱਥੇ ਸਰਕਾਰ ਨੂੰ ਚਾਹੀਦਾ, ਜਿੱਥੇ ਪੰਚਾਇਤਾਂ ਦੀਆਂ ਜ਼ਮੀਨਾਂ ਨੇ ਪਿੰਡਾਂ ਦੇ ਵਿੱਚ, ਮੰਨ ਲਾ ਵੀ ਸਾਡੇ ਪਿੰਡ ਦਸ ਕਿੱਲੇ ਜ਼ਮੀਨ ਪੰਚਾਇਤ ਦੀ ਆ, ਉਹਦੇ ਇੱਕ ਕਿੱਲੇ ਵਿੱਚ ਜੰਗਲ ਲਾ ਦੇਣਾ।
ਹੂੰ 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 ਹਾਂ, ਲਾ ਦੇਣ, ਇੱਕ ਲੈਣਾ ਕੋਈ ਘਾਟਾ ਨਹੀਂ ਪੈਣਾ।
ਜਿੱਥੇ ਪੰਦਰਾਂ ਕਿੱਲੇ ਜ਼ਮੀਨ ਆ ਪਿੰਡ ਦੀ, ਉੱਥੇ ਦੋ ਕਿੱਲੇ ਜੰਗਲ ਲਾ ਦੇਣਾ ਪ੍ਰੋਪਰ।
ਹੂੰ, ਲਾ ਦੇਣ,
ਜਿਵੇਂ ਆਪਣੇ ਨਰੇਗਾ ਵਾਲੀਆਂ ਬੀਬੀਆਂ ਨੇ ਜਾਂ ਨਾ ਉਹ ਦੇਖ ਰੇਖ ਕਰਨ ਉਹਦੀ।
ਉਹ ਦੇਖ ਰੇਖ ਕਰਨ, ਜਿਹੜਾ ਬੂਟਾ ਸੁੱਕ ਜੇ ਉੱਥੇ ਦੁਬਾਰਾ ਫੇਰ ਲਾਉਣ।
ਹਾਂ, ਕਿਉਂ ਦਰਖਤਾਂ ਦੇ ਲਾਉਣ ਨਾਲ ਤਾਂ ਫਾਇਦਾ ਨਹੀਂ ਕੋਈ, ਦਰਖਤਾਂ ਨਾਲ ਤਾਂ ਜਿਹੜੀ ਸੜਕਾਂ ਨਾਲ ਜਿਹੜੇ ਦਰਖਤ ਲਾਉਂਦੇ ਆ।
ਲਾਉਣ ਨੂੰ ਤਾਂ ਵੀਰੇ ਮੇਰੇ ਵਰਗਾ ਬੜਾ ਸਿਆਣਾ ਬਣ ਕੇ ਕਹਿੰਦਾ ਮੈਂ ਸੌ ਰੁੱਖ ਲਾਤਾ, ਬਾਅਦ ਚੋਂ ਦੇਖਣ ਨਹੀਂ ਗਿਆ।
ਹਾਂ, ਜਿਹੜਾ ਦਰਖਤਾਂ ਦੇ ਨਾਲ ਆਪਾਂ ਲਾਉਂਦੇ ਆ ਆਪਣੇ, ਸੌਰੀ, ਜਿਹੜਾ ਆਪਾਂ ਲਾਉਂਦੇ ਆ ਸੜਕਾਂ ਨਾਲ ਦਰਖਤ, ਉਹ ਤਾਂ ਜ਼ਿਮੀਂਦਾਰੀ ਨਹੀਂ ਛੱਡਦੇ, ਬੱਕਰੀਆਂ ਵਾਲੇ ਨਹੀਂ ਛੱਡਦੇ, ਫਿਰ ਲੰਘਣ ਵਾਲਿਆਂ ਨੂੰ ਹੁੰਦਾ।
ਹਾਂਜੀ, ਨਹੀਂ ਛੱਡਦੇ, ਨਹੀਂ ਛੱਡ।
ਹੁਣ ਇੱਕ ਗੱਲ ਜ਼ਰੂਰ ਆ, ਦਰਖਤਾਂ ਦਾ ਫਾਇਦਾ ਬਹੁਤ ਆ, ਜਿੱਥੇ ਦੋਨੇ ਪਾਸੇ ਲੱਗੇ ਨੇ ਉੱਥੇ ਬੜੀ ਪ੍ਰੋਬਲਮ ਆਉਂਦੀ ਆ, ਉੱਥੇ ਫਿਰ ਕੰਬਾਈਨ ਨਹੀਂ ਲੰਘਦੀ।
ਹੂੰ, ਇਹ ਵੀਰੇ ਥੋੜ੍ਹੀਆਂ ਗਲਤੀਆਂ ਆਪਣੀਆਂ ਨਾ, ਆਪਾਂ ਪੈਸੇ ਛੱਡੇ ਹੀ ਨਹੀਂਗੇ, ਆਪਾਂ ਵੱਢੀ ਜਾਂਦੇ ਆ,
ਨਾ ਯਾਰ ਪਿਆਂ ਦਾ ਨਾ ਕੋਈ ਸਰਕਾਰੀ ਖਾਲਾ ਛੱਡਿਆ, ਪਹਿਲਾਂ ਜਾ ਕੇ ਪੈਸੇ ਨੂੰ ਤਵੀਆਂ ਲਾਉਂਦੇ ਆ ਵੀ ਹੋਰ ਵੱਢ ਦੇ ਬਾਟੇ ਦੀ, ਹੋਰ ਵੱਢ ਦੇ ਵੱਢ।
ਕੁਛ ਨਹੀਂ ਛੱਡਿਆ। ਬੰਨਾ ਬੰਨਾ ਲਾ ਦੇ ਬੰਨਾ, ਪਤਾ ਨਹੀਂ ਆਪਣੇ ਬੰਨੇ ਕਿੱਦਣ ਮੁੱਕਣੇ ਆ।
ਹਾਂ,
ਬੰਨੇ ਤੇ ਯਾਦ ਆ, ਤਵੀਆਂ ਆਪਣੀਆਂ ਕਿੰਨੀਆਂ ਨੇ?
ਇਹ ਛੱਬੀ ਤਵੀਆਂ ਸੈੱਟ ਆ ਜੀ।
ਸਾਧੂ
ਹਾਂ, ਸੰਗਰੀਆਂ ਤੋਂ ਬਣੀਆਂ ਸੀਗੀਆਂ ਉਦੋਂ।
ਸੰਗਰੀਆਂ ਬਹੁਤ ਫੇਮਸ ਆ ਵੀ ਬਈ। ਇਹ ਕਿੰਨੀਆਂ ਤੁਸੀਂ ਦੱਸਿਆ ਜੀ?
ਹਾਂ, ਛੱਬੀ ਆ ਜੀ।
ਛੱਬੀ। ਇਹਨੂੰ ਕਿਹੜਾ ਟਰੈਕਟਰ ਖਿੱਚਦਾ ਜੀ?
ਇਹਨੂੰ ਜਿਵੇਂ ਆਪਾਂ ਨੂੰ ਚੁਰੰਜਾ ਪੰਜ ਹੋਰ ਬਾਈ, ਤੇ ਜਿਵੇਂ ਬਵੰਜਾ ਦਾ ਵੀ ਖਿੱਚ ਲੈਂਦਾ, ਕਿਉਂਕਿ ਜ਼ੋਰ ਬਹੁਤ ਘੱਟ ਲਵਾਉਂਦੀਆਂ ਨੇ, ਸ਼ੋਧੀ ਬੜੀਆਂ ਨੇ, ਟਾਇਰਾਂ ਦੇ ਚੱਲਦੀਆਂ ਨੇ।
ਅੱਛਾ, ਓਕੇ। ਇਹ ਦੂਜ ਓਕੇ,
ਜਿਵੇਂ ਜੇ ਟਾਇਰਾਂ ਦੇ ਹਿਸਾਬ ਨਾਲ ਆਹ ਇੱਥੋਂ ਜੈਕ ਲੱਗਿਆ ਇਹਨੂੰ ਆਹ ਦੇ, ਤੇ ਉਧਰ ਆਪਾਂ ਡਿਸਟ੍ਰੀਬਿਊਟਰ ਤੋਂ ਕੰਮ ਕਰ ਲੈ, ਆਪਾਂ ਪਾਈਪਾਂ ਪਾ ਦੇਣੀਆਂ ਨੇ ਤੇ ਡਿਸਟ੍ਰੀਬਿਊਟਰਾਂ ਟਾਇਰ ਤਾਂ ਨੂੰ ਗੀਸੀ ਜਾਣੇ ਤੇ ਲੱਗੀ ਜਾਣੀਆਂ ਨੇ।
ਹਾਂਜੀ, ਹਾਂ ਹਾਂ।
ਆਹ ਟਾਇਰ ਨਾਲ ਵਰਕ ਕਰਦੀਆਂ, ਟਾਇਰ ਤਾਂ ਜਾਈ ਜਾਣੇ ਆ ਤੇ ਡੂੰਘੀਆਂ ਲੱਗੀ ਜਾਣੀਆਂ, ਜ਼ੋਰ ਬਹੁਤ ਘੱਟ ਲਵਾਉਂਦੀਆਂ ਨੇ ਇਹ।
ਵੀ ਕਾ ਵੀ ਨਜਾਇਜ਼ ਜ਼ੋਰ ਨਹੀਂ ਲਵਾਉਂਦੀਆਂ।
ਮੈਂ ਕਹਿੰਦਾ ਪਰਾਲੀ ਪਰੂਲੀ ਇਹੀ ਖਿੱਚਦੀਆਂ ਨੇ ਸਾਰੀ ਪਰਾਲੀ ਪਰੂਲੀ।
ਓਕੇ। ਵੀ ਜਿਵੇਂ ਦੂਜੇ ਦੂਜੀਆਂ ਤਵੀਆਂ ਆਪਣੀਆਂ ਧੱਕਾ ਪਾਉਂਦੀਆਂ ਟਰੈਕਟਰ ਨੂੰ, ਇਹ ਆਪਦਾ ਰੋੜੇ ਹਿਸਾਬ ਨਾਲ ਚੱਲਦੀਆਂ।
ਨਹੀਂ ਇਹ ਨਹੀਂ, ਹਾਂ ਬੜੇ ਆਰਾਮ ਨਾਲ, ਜ਼ੋਰ ਬਹੁਤ ਘੱਟ ਲਵਾਉਂਦੀਆਂ ਨੇ ਇਹ,
ਬਵੰਜਾ ਦਸ ਲਈ ਇੰਨੀਆਂ ਤਵੀਆਂ ਜ਼ਿਆਦੀਆਂ, ਪਰ ਹਾਂ ਜਿਵੇਂ ਤੁਸੀਂ ਦੱਸਦੇ ਹੋ ਵੀ ਇਹ ਚਲੋ।
ਇਹ ਜ਼ੋਰ ਬਹੁਤ ਘੱਟ ਲਵਾਉਂਦੀਆਂ ਨੇ।
ਤੇ ਉਹ ਵੀਰੇ ਆਪਣੇ ਮੱਕੀ ਵਾਲੀ ਮਸ਼ੀਨ ਕਿੱਥੇ ਆ?
ਉਹ ਅੰਦਰ ਖੜੀ ਆ, ਉਹ ਦਿਖਾਉਣਾ ਤੁਹਾਨੂੰ।
ਹਲੇ ਵੀਰ ਦਾ ਨਾ ਇਸ ਪਾਰਟ 'ਚ ਕੰਮ ਫਿਨਿਸ਼ ਨਹੀਂ ਹੋਣਾ, ਦੂਜਾ ਪਾਰਟ ਆਪਾਂ ਦੁਬਾਰਾ ਬਣਾਵਾਂਗੇ ਵੀ, ਉਹ ਦੂਸਰੇ ਪਾਸੇ ਚੱਲਦੇ ਹਾਂ ਆਪਾਂ। ਉਹ ਵੀਰੇ ਆਪਣੇ ਕਿੱਥੇ ਖੜੇ ਇੰਪਲੀਮੈਂਟ ਦੂਜੇ?
ਉਹ ਆਪਣੇ ਘਰ ਘਰ ਕੋਲ ਸ਼ੈੱਡ ਬਣਾਇਆ, ਹੁਣੀ ਬਣਾਇਆ ਉਹ, ਤੇ ਕਿਉਂਕਿ ਇੱਥੇ ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਆ ਜਾਂਦੀ ਸੀ,
ਠੀਕ ਆ ਵੀਰੇ। ਹੂੰ, ਇਹ ਆਪਣਾ ਖੇਤ 'ਚ ਬਣਿਆ।
ਇਹ ਖੇਤ 'ਚ ਬਣਿਆ।
ਠੀਕ ਆ ਵੀਰੇ। ਇਹ ਵੀਰੇ ਦਾ ਸ਼ੈੱਡ should ਸਾਰਾ ਪ੍ਰੋਪਰ ਤਿਆਰ ਹੁੰਦਾ ਪਿਆ।
ਆਪਣੇ ਕੋਲੇ ਸਾਢੇ ਤਿੰਨ ਕਿੱਲੇ ਜ਼ਮੀਨ ਦੇ ਸੀਗੇ ਆਪਣੀ, ਜਿਹਦੇ ਵਿੱਚ ਅੱਧਾ ਕਿੱਲਾ ਆਪਾਂ ਬਗਲ ਲਿਆ, ਤਿੰਨ ਕਿੱਲੇ ਆਪਾਂ ਬਾਹੀ ਜੋਗਾ, ਤਿੰਨ ਸਾਢੇ ਤਿੰਨ ਕਿੱਲੇ ਜ਼ਮੀਨ ਆਪਣੇ ਆਪ ਦੀ ਖੁਦ ਦੀ।
ਹਾਂਜੀ ਹਾਂਜੀ, ਠੀਕ ਆ ਵੀਰੇ। ਕੋਈ ਨਹੀਂ, ਵਾਹਿਗੁਰੂ ਨੇ ਰੰਗ ਭਾਗ।
ਬੜਾ ਪਰਮਾਤਮਾ ਨੇ ਦਿੱਤਾ ਬਹੁਤ ਆ ਬਸ।
ਹਾਂ, ਜਦੋਂ ਸੱਚੇ ਪਾਤਸ਼ਾਹ ਦਿੰਦਾ ਨਾ, ਉਦੋਂ ਕਿਸੇ ਪਾਸਿਓਂ ਥੋੜ ਨਹੀਂ ਉਹ ਛੱਡਦਾ।
ਇਹ ਇੰਨਾ ਇਹਨੂੰ ਪੋਰਚ ਪੰਜਾਹ ਬਾਈ ਪੰਜਾਹ ਦਾ ਆਪਾਂ ਬੰਦ ਕੀਤਾ ਸੀਗਾ ਇਹ। ਇਹਦੇ ਵਿੱਚ ਜਿਵੇਂ ਖਾਦ, ਹਾਂ ਜਿਵੇਂ ਖਾਦ ਪਈ ਰਹਿੰਦੀ ਇਹਦੇ ਵਿੱਚ।
ਹਾਂ, ਵਿਆਹ ਦਾ ਰੇ ਸਪਰੇਅ ਰੱਖਣ ਲਈ। ਹਾਂਜੀ,
ਪਹਿਲਾਂ ਇੱਥੇ ਟਰੈਕਟਰ ਲਾ ਦਈਦੀ, ਹੁਣ ਟਰੈਕਟਰ ਉੱਥੇ ਲਾਉਣ ਲੱਗ ਗਏ।
ਠੀਕ ਹੈ,
ਜਿਵੇਂ ਆਹ ਆਹ ਮਸ਼ੀਨ ਆ ਮੱਕੀ ਬੀਜਣ ਵਾਲੀ, ਇਹ ਵੈਕਿਊਮ ਆ, ਹਵਾ ਨਾਲ ਬਿਜਾਈ ਕਰਦੀ ਹੈ। ਜਿਵੇਂ ਪੀਟੀਓ ਨਾਲ ਚੱਲੂਗੀ, ਇਹ ਕੱਲਾ ਕੱਲਾ ਦਾਣਾ ਹਵਾ ਨਾਲ ਲਾਉਣਾ ਇਹਨੇ।
ਠੀਕ ਹੈ, ਹਾਂ, ਠੀਕ ਆ ਵੀਰੇ।
ਇਹਦੀ ਵੀ ਮੈਂ ਗੱਲ ਕਰਦਾ ਸੀ ਨਾ, ਇਹ ਚਾਰ ਸਿਆਲ ਲਿਆਂਦੀ ਆ ਬਈ ਜੇ ਆਪਾਂ ਦੋ ਗੇੜੇ ਲਾ ਦਿੰਦੇ ਤਾਂ ਅੱਠ ਲੱਗ ਜਾਂਦੇ ਆ, ਫਿਰ ਉਹਨੇ ਬਾਰਾਂ ਚੱਕਣੇ ਆ ਮਸ਼ੀਨ ਨੇ, ਮੱਕੀ ਵਾਲੀ ਨੇ।
ਹੂੰ ਹੂੰ, ਸਹੀ ਗੱਲ ਆ ਉਹ ਫਿਰ ਕੋ-
ਬਈ ਇਹਦੇ ਤਿੰਨ ਗੇੜੇ ਲੱਗੇ ਹੁਣ ਬਾਰਾਂ ਸਿਆੜ ਬਣ ਜਾਣ, ਤਾਂ ਛੇ ਛੇ ਕੀਤੇ ਉਹ ਚੱਕੇ ਜਾਣ।
ਹਾਂ, ਨਾਲੇ ਤਾਂ ਬੰਨਾ ਵਧੀਆ ਵੱਢੇ ਰਹੂ, ਨਾਲੇ ਓਕੇ ਉਧਰੋਂ ਵੀ ਦਾਣਾ ਨਹੀਂ ਮਾਰੂ।
ਹਾਂ ਹਾਂ
ਲਓ ਜੀ ਕਿਸਾਨ ਵੀਰੋ, ਵੀਰੇ ਦੀ ਨਾ ਜਿੰਨੀ ਕੁ ਜਾਣਕਾਰੀ, ਕਿਉਂਕਿ ਵੀਰੇ ਦਾ ਸੁਭਾਅ ਜਿਵੇਂ ਦੇ ਆਪਾਂ ਸਿੱਧੇ ਜਿਹੇ ਨਹੀਂ ਹੁੰਦੇ ਜੱਟ ਭਾਊ, ਸਿੱਧੀ ਜਿਹੀ ਗੱਲ ਹੈ ਨਾ ਵੀਰੇ।
ਆਪਾਂ ਉਹੀ ਗੱਲਾਂ ਕਰਨੀਆਂ, ਕਿਉਂਕਿ ਆਪਾਂ ਉਹ ਗੱਲ ਨਹੀਂ ਕਰਨੀ ਕੋਈ ਵੀ ਫਾਲਤੂ।
ਨਾ ਵੀਰੇ ਤੋਂ ਕੋਈ ਉਹ ਜ਼ਿਆਦੀ ਉਹ ਹੋਣੀ ਹੈ ਵੀ
ਆਪਾਂ ਤਾਂ ਇਹ ਗੱਲ ਕਹਿੰਦੇ ਨਵੇਂ ਮੁੰਡਿਆਂ ਨੂੰ ਸੁਨੇਹਾ ਦਿੰਦੇ ਆ ਵੀ ਦੱਬ ਕੇ ਕੰਮ ਕਰੋ, ਮਿਹਨਤਾਂ ਕਰੋ ਆਪਦੀਆਂ।
ਹਾਂ ਉਹ ਚ ਫਾਇਦਾ ਹੈਗਾ।
ਬਿਲਕੁਲ ਮਿਹਨਤ ਕਰਕੇ ਬਣਾਓ, ਹੌਲੀ ਹੌਲੀ ਟਾਈਮ ਲੱਗਦਾ ਪਰ ਬਣ ਜਾਂਦਾ।
ਹਾਂ, ਵੀਰੇ ਨੇ ਆਪਦੀ ਜ਼ਮੀਨ ਵੀ ਲਕੋਈ ਨਹੀਂ, ਤੁਹਾਨੂੰ ਦੱਸ ਹੀ ਦਿੱਤੀ ਆ।
ਹਾਂ ਬਿਲਕੁਲ।
ਤੇ ਤੁਸੀਂ ਇੱਧਰ ਨਿਗਾਹ ਮਾਰ ਸਕਦੇ ਹੋ ਵੀ ਕੀ ਕੁਛ ਵੀਰ ਨੇ ਤਰਾਨਵੇਂ ਤੋਂ ਲੈ ਕੇ ਹੁਣ ਤੱਕ ਜੋ ਵੀ ਬਿਲਡ ਅਪ ਕਰਿਆ। ਹਾਲੇ ਅੱਧੇ ਇੰਪਲੀਮੈਂਟ ਉਧਰ ਆ, ਕੁਛ ਵੀਰੇ ਦੇ ਇੰਪਲੀਮੈਂਟ ਬੰਨੇ ਦਿੱਤੇ ਆ, ਜਿਵੇਂ ਵੀਰਾ ਕਹਿੰਦਾ ਟਰਾਲੀ ਟਰੂਲੀ ਹੈ ਨਾ ਵੀਰੇ।
ਹਾਂ
ਤੇ ਕੁੱਲ ਮਿਲਾ ਕੇ ਵੀਰੇ ਦੀ ਗੱਲ ਸੁਣੋ, ਮਿਹਨਤ ਨੂੰ ਸਲਾਮਾਂ ਨੇ।
ਬਿਲਕੁਲ ਟਾਈਮ ਲੱਗਦਾ ਪਰ ਹੋ ਜਾਂਦਾ।
ਹਾਂ, ਹੋ ਜਾਂਦਾ। ਤੇ
ਕਦੇ ਵੀ ਅਮੀਰ ਬਣਨ ਲਈ ਕੋਈ ਗਲਤ ਰਾਹ ਨਾ ਅਪਣਾਓ ਆਪਦਾ, ਨਾ ਕਦੇ ਵੀ ਨਾ ਅਪਣਾਓ, ਤੁਹਾਡੀ ਜ਼ਿੰਦਗੀ ਖਰਾਬ ਕਰ ਦੂਗਾ।
ਸ਼ਾਰਟਕਟ ਨਾ ਅਪਣਾਓ। ਹੂੰ ਹੂੰ
ਨਸ਼ਿਆਂ ਤੋਂ ਬਚੋ, ਠੀਕ ਹੈ ਨਾ? ਮੇਨ ਗੱਲ ਨਸ਼ਿਆਂ ਤੋਂ, ਵਿਹਲੜ ਪੁਣੇ ਤੋਂ ਬਚੋ।
ਬਚੋ।
ਕੰਮ ਕਰੋ, ਜਦੋਂ ਰੋਟੀ ਦੀ ਬੁਰਕੀ ਤੋੜ ਦੇਣ ਤੁਹਾਨੂੰ ਮਹਿਸੂਸ ਸ਼ਰਮ ਨਾ ਆਵੇ ਵੀ ਯਾਰ ਅੱਜ ਤੱਕ ਕੋਈ ਕੀਤਾ ਹੀ ਨਹੀਂ ਅੱਜ।
ਹੂੰ ਹਾਂ, ਵੀ ਮੇਰੇ ਹੱਕ ਹਲਾਲ ਦੀ ਆ, ਮੈਂ ਜਦੋਂ ਖਾਵਾਂ ਤੇ ਪਤਾ ਲੱਗੇ।
ਹਾਂ, ਪਤਾ ਲੱਗਿਆ ਅੱਜ ਕੋਈ ਕਰਕੇ ਆਇਆ, ਕੋਈ ਕੰਮ ਤਾਂ ਕੀਤਾ, ਜਾਂ ਪੱਠੇ ਹੀ ਵੱਢ ਲਓ ਯਾਰ, ਕੋਈ ਖੇਤ ਨੱਕਾ ਹੀ ਮੋੜਿਆ ਹੋ ਜਾ ਕੇ।
ਹਾਂ, ਸਹੀ ਗੱਲ ਆ। ਆਪਣੇ ਮੁੰਡੇ ਨਾ ਗੱਲ ਪੁੱਠੀ ਵੀ ਹੋ ਜਾਂਦੀ, ਸਿੱਧੀ ਵੀ ਹੋ ਜਾਂਦੀ, ਹਰੇਕ ਗੱਲ ਦੇ ਦੋ ਮਤਲਬ ਨਿਕਲਦੇ ਆ, ਬਹੁਤ ਸੋਚ ਸਮਝ ਕੇ ਬੋਲਣਾ ਪੈਂਦਾ।
ਹਾਂ
ਬਾਹਰ ਜਾ ਕੇ ਤਾਂ ਬੜਾ ਕੁਝ ਕਰ ਲੈਂਦੇ ਆ, ਇੱਥੇ ਸ਼ਕੀਨੀ ਬਾਹਲੀ ਭਾਲਦੇ ਆ, ਪਤਾ ਨਹੀਂ ਕੀ ਚੱਕਰ ਆ।
ਹਾਂ, ਇੱਥੇ ਕੰਮ ਕਰਕੇ ਜੇ ਮਰਜ਼ੀ ਯਾਰ ਦੇ ਕੰਮ ਦੇ ਟਾਈਮ ਕੰਮ ਕਰੋ, ਵਿਹਲੇ ਟਾਈਮ ਵਿਹਲੇ ਰਹੋ।
ਹੂੰ ਹੂੰ ਵਿਹਲੇ ਟਾਈਮ ਵਿਹਲੇ ਦੀ ਸ਼ਕੀਨੀ ਲਾਓ।
ਤੁਹਾਨੂੰ ਕੱਪੜਾ ਲੀੜਾ ਪਾਉਣ ਨੂੰ ਕੋਈ ਨਹੀਂ ਕਹਿੰਦਾ ਵੀ ਤੁਸੀਂ ਵਧੀਆ ਬ੍ਰਾਂਡ ਕਿਉਂ ਨਹੀਂ ਪਾਉਣਾ ਯਾਰ, ਪਾਓ ਯਾਰ, ਵਧੀਆ ਬ੍ਰਾਂਡ ਪਾਓ, ਕੰਮ ਕਰੋ, ਪਾ ਲਓ, ਮਿਹਨਤਾਂ ਕਰੋ ਆਪਦੀਆਂ।
ਹੂੰ ਹਾਂ, ਹੰਡਾਓ ਸਾਰਾ ਸਾਰਾ, ਹਾਂ ਸਾਰਾ ਕੁਝ ਕਰੋ,
ਕਿਹੜੀ ਚੀਜ਼ ਮਹਿੰਗੀ? ਕੋਈ ਚੀਜ਼ ਮਹਿੰਗੀ ਨਹੀਂ ਕੰਮ ਦੇ ਮੂਹਰੇ।
ਕੰਮ ਦੇ ਮੂਹਰੇ ਕੁਛ ਨਹੀਂ ਮੈਨੂੰ।
ਬਿਲਕੁਲ।
ਹਾਂ, ਤੇ ਦੱਸਿਓ ਵੀਰੇ ਦੀ ਜੋ ਵੀ ਦਿਲ ਦੀਆਂ ਗੱਲਾਂ, ਮੈਂ ਤਾਂ ਦਿਲ ਦੀਆਂ ਹੀ ਕਹਾਂਗਾ ਕਿਉਂਕਿ ਦਿਮਾਗ ਵਾਲੀਆਂ ਤਾਂ ਹੈ ਨਹੀਂ ਸੀ। ਦਿਮਾਗ ਦੀਆਂ ਤਾਂ ਜਦੋਂ ਗੱਲਾਂ ਆ ਜਾਣ ਫਿਰ ਉਹ ਬੰਦਾ ਚੁਸਤ ਚਲਾਕ ਹੋ ਜਾਂਦਾ।
ਮੈਂ ਤਾਂ ਇੱਕ ਹੋਰ ਗੱਲ ਕਰਦਾ, ਮੈਂ ਗੱਲ ਸਿੱਧੀ ਕਰਦਾ ਡੰਗਰਾਂ ਦੀ। ਜੇ ਆਪਾਂ ਪਸ਼ੂ, ਕਿਉਂਕਿ ਇੱਕ ਜੱਟ ਦੇ ਨਾਲ ਇੱਕ ਜੱਟ ਦੇ ਜਿਹੜੇ ਦੋ ਹੀ ਧੰਦੇ ਨੇ, ਖੇਤੀ ਤੇ ਨਾਲ ਡੰਗਰ ਪਸ਼ੂ ਮਨ ਹਨਾ।
ਹਾਂਜੀ। ਹੂੰ ਹਾਂਜੀ ਹਾਂਜੀ।
ਵੀ ਜੇ ਕਿਸੇ ਜੱਟ ਨੇ ਜਾਂ ਕਿਸੇ ਆਪਣੇ ਮੁੰਡੇ ਨੇ ਕੰਮ ਕਰਨਾ, ਇੱਕ ਜਿਹੜੀ ਮੱਝ ਆ, ਜੇ ਤੂੰ ਪੰਜਾਹ ਹਜ਼ਾਰ ਦਾ ਲੱਖ ਲਾ ਕੇ ਲੈ ਆਵੇਂਗਾ, ਇਹ ਹੱਥ ਨੂੰ ਹੀ ਪੈਸੇ ਦੇਣ ਲੱਗ ਜਾਂਦੀ ਆ।
ਹੂੰ ਹੂੰ ਹੱਥ ਨੂੰ ਹੀ, ਇਹ ਨਹੀਂ ਹੈਗਾ ਵੀ ਵੇਟ ਕਰਨੀ ਪਊ ਵੀ ਮੇਰਾ ਕੰਮ ਚੱਲੂਗਾ
ਹਾਂ, ਜੇ ਚਾਰ ਕਿਲੋ ਦੁੱਧ ਚੋਇਆ ਤਾਂ ਡੈਰੀ ਪਾਇਆ ਹੱਥ ਨੂੰ ਆਊਗਾ ਦੋ ਸੌ ਰੁਪਈਆ।
ਆਊਗਾ, ਉਹ ਆਪਦਾ ਹੱਕ ਪੂਰਾ ਕਰਦੀ ਆ।
ਕੋਈ ਇਹੋ ਜਿਹਾ ਬਿਜ਼ਨਸ ਨਹੀਂ ਹੈਗਾ ਜਿਹੜਾ ਨਾਲ ਹੀ ਪੈਸੇ ਦੇਣ ਲੱਗ ਜਾਵੇ।
ਹਾਂ, ਸਹੀ ਗੱਲ ਆ।
ਜੇ ਇੱਕ ਦੁਕਾਨ ਵੀ ਬਣਾਵੇਂਗਾ, ਪਹਿਲਾਂ ਉਹਦੇ ਵਿੱਚ ਸਮਾਨ ਪਾਵੇਂਗਾ, ਫਿਰ ਗਾਹਕ ਬਣਾਵੇਂਗਾ, ਫਿਰ ਉਹਦੀ ਵੇਟ ਕਰੇਗਾ, ਫਿਰ ਸੋਚੇਗਾ ਯਾਰ ਦੋ ਢਾਈ ਤਿੰਨ ਲੱਖ ਦਾ ਸਮਾਨ ਪਾਇਆ ਹੈ, ਖਬਰ ਵਿਕੂ ਕਿ ਨਹੀਂ ਵਿਕੂ, ਉਹ ਸਾਰਾ ਉਹ ਕਰਨਾ ਥੋੜਾ ਕਰਨਾ ਹਨਾ।
ਹਾਂ ਹਾਂ, ਉਹ ਚ ਉਧਾਰ ਵੀ ਹੋਣਾ, ਬਹੁਤ ਖੁਸ਼ ਹੋਣਾ, ਗਾਹਕ ਦੀਆਂ ਮਿੰਨਤਾਂ ਵੀ ਕਰਨੀਆਂ,
ਤੇ ਇਹ ਬਹੁਤ ਵਧੀਆ ਜੀ ਆ। ਜੇ ਕੱਲ੍ਹ ਨੂੰ ਕੱਟੀ ਮਗਰ ਪਲ ਗਈ ਤਾਂ ਉਹ ਤੇਰੀ ਪਲ ਗਈ, ਉਹ ਫਰੀ ਦੀ ਪਲ ਗਈ।
ਉਹ ਫਰੀ ਦੀ।
ਬਹੁਤ ਬੰਦੇ ਨੇ ਸਾਡੇ ਇੱਥੇ ਜਿਹੜੇ ਬੰਦੇ ਤਕਰੀਬਨ ਹੀ ਜਿਵੇਂ ਸਾਡੇ ਡੈਰੀਆਂ ਨੇੜੇ ਪੈਂਦੀਆਂ ਨੇ, ਤੂੰ ਜਾਣਦੇ ਲੁਧਿਆਣੇ ਲੁਧਿਆਣੇ ਹਨਾ।
ਹੂੰ ਹਾਂ, ਆਪਣੇ ਲੁਧਿਆਣੇ। ਹੂੰ
ਤੇ ਉਹ ਮੇਰੇ ਕੋਲ ਕਈ ਵਾਰੀ ਆਪਣੇ ਇੱਥੇ ਚਾਰ ਚੂਰ ਦਾ ਲੈਣ ਆਉਂਦੇ ਆ ਮੱਕੀ ਦਾ, ਤੇ ਹਜ਼ਾਰਾਂ ਪਸ਼ੂ ਨੇ ਰੱਖੇ ਉਹਨਾਂ ਕੋਲੇ, ਜ਼ਮੀਨਾਂ ਬੈ ਲੈ ਗਏ।
ਹਾਂਜੀ।
ਇੱਕ ਬੰਦੇ ਮੇਰੇ ਜਾਣਕਾਰ ਆ ਬੰਦੇ, ਹਾਂ ਜਾਣਕਾਰ ਹੀ ਆ ਬੰਦੇ ਮੇਰੇ, ਤੇ ਉਹਨਾਂ ਨੇ ਇੱਕ ਡੇਢ ਸੌ ਮੱਝ ਸੀ ਉਹਨਾਂ ਕੋਲੇ, ਤੇ ਹੁਣ ਸੌ ਗਾਂ ਢਾਈ ਸੌ ਡੰਗਰ ਤੋਂ ਉਹਨਾਂ ਨੇ ਇੱਕੀ ਕਿੱਲੇ ਜ਼ਮੀਨ ਦੇ ਖਰੀਦੇ ਆ।
ਨਾਲੇ ਸ਼ਹਿਰ ਦੇ ਵਿੱਚ। ਹੂੰ ਹਾਂਜੀ। ਨਾ ਦੇਖ ਲਓ, ਗੱਲ ਫਿਰ ਉੱਥੇ ਆ ਗਈ ਨਾ, ਅਗਲੇ ਨੇ ਹੱਡ ਭੰਨਿਆ ਦੀ ਮਿਹਨਤ ਕਰੀ, ਇੱਕ ਸਾਲ ਦਾ ਇੱਕ ਕਿੱਲਾ ਬਣਾ ਕੇ।
ਵੀਹ ਸਾਲਾਂ ਦੇ ਵਿੱਚ ਉਹ ਇੱਕੀ ਕਿੱਲੇ ਜ਼ਮੀਨ ਦੇ ਖਰੀਦ ਗਏ ਬੰਦੇ। ਹਾਂ, ਪਰ ਮਿਹਨਤ ਬਹੁਤ ਕੀਤੀ। ਆਪਾਂ ਤੂੜੀ ਬੜੀ ਉਹਨਾਂ ਕੋਲ ਲਾਉਂਦੇ ਰਹੇ ਹਾਂ, ਬੜੀ ਮਿਹਨਤ ਕਰਦੇ ਸੀ ਬੰਦੇ।
ਹੂੰ
ਸਵੇਰੇ ਤਾਂ ਢਾਈ ਵਜੇ ਉੱਠ ਖੜਨਾ, ਦੋ ਵਜੇ ਉੱਠ ਖੜਨਾ, ਰਾਤ ਨੂੰ ਗਿਆਰਾਂ ਵਜੇ ਤੱਕ ਪਸ਼ੂਆਂ 'ਚ ਰਹਿਣਾ।
ਹੂੰ
ਪਰ ਐਂ ਵੀ ਕਿੱਤਾ ਬਾਹਲੇ ਕੰਮਾਂ ਨੂੰ ਵੀ ਹੱਥ ਨਾ ਪਾਓ।
ਨਾ ਨਾ, ਐਕਸਪੈਰੀਮੈਂਟ ਨਾ ਜ਼ਿਆਦਾ ਕਰੋ।
ਤੇ ਮੈਂ ਗੱਲ ਹੋਰ ਕਹਿਣਾ ਵੀ ਜਿਵੇਂ ਆਪਣੇ ਕਹਿੰਦੇ ਵੀ ਸਾਡੇ ਨਾਲ ਰੀਸ ਕਰੋ, ਰੀਸ ਕਰੋ ਪਰ ਤਰੀਕੇ ਨਾਲ।
ਹੂੰ ਤਰੀਕੇ ਨਾਲ।
ਹੁਣ ਜੇ ਕੋਈ ਮੈਨੂੰ ਕਹੇ ਵੀ ਯਾਰ ਇਹ ਨਹੀਂ, ਪਰ ਮੈਨੂੰ ਸਤਾਈ ਸਾਲ ਹੋ, ਮੈਂ ਇਹ ਗੱਲ ਕਹਿੰਦਾ ਜੇ ਕੋਈ ਬੰਦਾ ਕਹੇ ਸੌ ਕਿੱਲੇ ਖੇਤੀ ਕਰਦਾ ਤੇ ਮੈਂ ਕੋਈ ਕਹਾਂ ਵੀ ਕੱਲ੍ਹ ਨੂੰ ਮੁੰਡਾ ਨਵਾਂ ਅੱਜ ਪੰਜ ਕਿੱਲੇ ਬੀਜਦਾ, ਉਹ ਸਵੇਰੇ ਸੌ ਕਿੱਲਾ ਠੇਕੇ ਤੇ ਲਵੇ ਨਾ, ਗਲਤ ਗੱਲ ਦਾ।
ਗਲਤ ਗੱਲ ਆ।
ਪਹਿਲਾਂ ਉਹਨੂੰ ਹੌਲੀ ਸਮਝੋ, ਤਰੀਕੇ ਬਾਈ ਬਾਈ ਆਪਾਂ ਸਟੈਪ ਬਾਈ ਸਟੈਪ ਇੱਥੇ ਤੱਕ ਪਹੁੰਚੇ ਆ।
ਮੇਨਟੇਨ ਕਰੋ। ਹਾਂ।
ਇਹ ਮੈਂ ਇੰਨਾ ਸਮਾਨ ਇੱਕ ਦਿਨ ਨਹੀਂ ਲੈ ਕੇ, ਇਹਨੂੰ ਸਤਾਈ ਅਠਾਰਾਂ ਲੱਗ ਗਏ, ਗਿਣ ਲਓ, ਗੁਣਾ ਕਰ ਲਓ, ਮੈਨੂੰ ਤਾਂ ਪਤਾ ਨਹੀਂ ਕਿੰਨੇ ਸਾਲ ਹੋ ਗਏ ਹੋਣੇ ਆ, ਚੇਤ ਹੀ ਨਹੀਂ ਕਿੰਨੀਆਂ ਰਾਤਾਂ ਕਿੰਨੇ ਦਿਨ ਬੀਤ ਗਏ, ਟਾਈਮ ਲੱਗੂਗਾ।
ਹੂੰ। ਸਹੀ ਗੱਲ। ਟਾਈਮ ਲੱਗੂ ਪਰ ਫਲ ਜ਼ਰੂਰ ਮਿਲੂ।
ਹਾਂ, ਕਦੇ ਉਹ ਕਾਹਲੀ ਨਾ ਕਰੋ ਵੀ ਯਾਰ ਅੱਜ ਆਪਾਂ ਖਾਂ ਅੱਜ ਆ ਇਕੱਠੀ ਆ ਚੀਜ਼ ਲੈ ਲਈਏ, ਉਹ ਉਹ ਤੁਹਾਨੂੰ ਤੰਗ ਕਰੂਗੀ, ਉਹ ਥੋੜਾ ਨੁਕਸਾਨ ਕਰੂਗੀ।
ਹੂੰ। ਉਹ ਤੰਗ ਕਰੂਗੀ।
ਰੀਸ ਕਰੋ, ਅਸੀਂ ਵੀ ਰੀਸ ਕਰਕੇ ਆਏ ਆ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਬਿਲਕੁਲ ਬਿਲਕੁਲ ਅਸੀਂ ਲੋਕਾਂ ਨੂੰ ਦੇਖਿਆ ਵੀ ਜਿਹੜੇ ਬੰਦੇ ਕੰਮ ਕਰਦੇ ਨੇ ਉਹ ਇਹ ਕਾਮਯਾਬ ਕਿਉਂ, ਉਹਨਾਂ ਦੀ ਰੀਸ ਕਰ ਕਰਕੇ ਇੱਥੇ ਤੱਕ ਆਏ ਆ, ਪਰ ਕਰੀ ਤਰੀਕੇ ਨਾਲ ਆ, ਸ਼ਾਰਟਕਟ ਤਾਂ ਨਹੀਂ ਯਾਰ ਵੀ ਅੱਜ ਇਹਨਾਂ ਨੂੰ ਕ੍ਰਾਸ ਕਰਨ ਵਾਲੀ ਗੱਲ ਨਾ ਕਰੀ ਨਾ, ਉਹ 'ਚ ਆਪਣਾ ਨੁਕਸਾਨ ਹੋਊਗਾ।
ਹਾਂ, ਕਿਉਂਕਿ ਦੇਖ ਕੇ ਕਿਸੇ ਨੂੰ ਕਿਹਾ ਹੈਗਾ ਵੀ ਅਸੀਂ ਵੀ ਐਂ ਕਰਨਾ। ਹੂੰ। ਸਹੀ ਗੱਲ ਹੈ। ਹੂੰ। ਬਸ ਆਪਦੀ ਚਾਦਰ ਵੇਖ ਕੇ ਪੈਰ ਪਸਾਰ, ਨਜਾਇਜ਼ ਨਹੀਂ।
ਬਿਲਕੁਲ ਤੁਸੀਂ ਚਾਹੇ ਹਜ਼ਾਰ ਕਿੱਲੇ ਖੇਤੀ ਕਰੋ, ਪਰ ਤਰੀਕੇ ਨਾਲ ਕਰੋ, ਦੇ ਜਾਓ ਉਹਨੂੰ ਕਰੋ।
ਹੂੰ। ਦੱਸਿਓ ਮੇਰਾ ਵੀਰ, ਸਾਰੀਆਂ ਗੱਲਾਂ ਵੀਰੇ ਦੀਆਂ ਕਿੱਦਾਂ ਦੀਆਂ ਲੱਗੀਆਂ ਤੇ ਕਿੱਦਾਂ ਦੀ ਲੱਗੀ ਜਾਣਕਾਰੀ ਸਾਰੇ ਇੰਪਲੀਮੈਂਟਾਂ ਬਾਰੇ, ਜੋ ਜੋ ਵੀਰੇ ਦਾ ਆਪਾਂ ਤੁਹਾਨੂੰ ਕਾਰੋਬਾਰ ਇੱਕ ਕੋਈ ਕੁਝ ਕੰਮ ਦੀਆਂ ਗੱਲਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀ ਆ ਵੀ ਵੀਰ ਦਾ ਐਕਸਪੀਰੀਅੰਸ, ਜੋ ਵੀਰ ਦਾ ਐਕਸਪੀਰੀਅੰਸ ਸੀਗਾ ਅੱਜ ਤੱਕ ਦਾ। ਤੇ ਦੱਸਿਓ ਜ਼ਰੂਰ ਵੀ ਜਾਣਕਾਰੀ ਕਿੱਦਾਂ ਦੀ ਲੱਗੀ, ਜੇ ਕੋਈ ਗਲਤੀ ਸ਼ਲਤੀ ਹੋ ਗਈ ਉਹਦੇ ਲਈ ਮਾਫੀ ਆ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਵੀਰੇ ਦੀ ਇੱਕ ਹੋਰ ਵੀਡੀਓ ਆਪਾਂ ਬਣਾਵਾਂਗੇ ਦੂਸਰੇ ਸ਼ੈੱਡ 'ਚ ਜਾ ਕੇ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।